ਚਲੋ ਇੱਥੇ ਹੀ ਰਹਿਣ ਦਿੰਨੀ ਆ, ਬੱਚਿਆਂ ਨੇ ਖੇਡਣਾ ਹੁੰਦਾ ਵੈ। ਚਲੋ ਚਾਦਰਾਂ ਵੀ ਵਿਛ ਗਈਆਂ।
ਪੂਜਾ, ਨੀ ਕੱਲ੍ਹ ਦੇ ਮੈਂ ਦੇਖਣੀ ਵੀ ਇਹ ਕੱਪੜੇ ਇੱਥੇ ਪਏ ਮੁੰਡੇ ਦੇ, ਹੈਪੀ ਦੇ, ਤੇਰੇ ਕੋਲ ਅਲਮਾਰੀ 'ਚ ਨਹੀਂ ਰੱਖੇ ਗਏ?
ਉਹ ਮੰਮੀ, ਮੈਂ ਸਾਰਾ ਕੰਮ ਕਰਦੀ ਪਈ ਆ। ਆ ਵੇਖੋ ਹੁਣ ਦਵਾਈਆਂ ਦਵਾਈਆਂ ਨਾ ਉੱਥੇ ਸਾਰੀ ਦਵਾਈ ਰੁੜੀ ਪਈ ਸੀ।
ਸਿਰ ਮਾਂ ਦਾ ਕਰਨੀ ਹੈ, ਕਦੀ ਉਹ ਚਾਚੀ ਕੋਲ ਬਹਿ ਜਾਂਦੀ ਹੈ, ਕਦੀ ਉਹਦੇ ਕੋਲ ਜਾ ਕੇ ਬਹਿ ਜਾਂਦੀ, ਜਾਂ ਫੋਨ ਫੜ ਕੇ ਉੱਥੇ ਦੇਖਦੇ ਰਹੇ ਕਿਹੜੇ ਸੂਟ ਆਏ ਆ, ਕਿਹੜੇ ਨਹੀਂ ਆਏ। ਬਸ ਗੱਲਾਂ ਸਹੇਲੀਆਂ ਭੈਣਾਂ ਨਾਲ ਮਾਰਦੇ ਰਹੇ, ਕਦੀ ਮਾਂ ਨਾਲ ਮਾਰਦੇ ਰਹੇ। ਤੈਨੂੰ ਇਹੀ ਕੰਮ ਰਹਿ ਗਿਆ, ਘਰ ਦੇ ਕੰਮ ਵੱਲ ਤੇ ਧਿਆਨ ਹੀ ਨਹੀਂ। ਘਰ ਵੱਲ ਵੇਖ ਲਿਆ ਕਰ ਥੋੜਾ।
ਮੰਮੀ, ਹੁਣੇ ਮੈਂ ਸਾਰਾ ਕਿਚਨ ਦਾ ਕੰਮ ਕਰਕੇ ਆਈ ਆ, ਬਸ ਕੱਪੜੇ ਹੀ ਰਹਿ ਗਏ, ਰੱਖਣ ਹੀ ਲੱਗੀ ਸੀ ਮੈਂ ਉਹ ਵੀ।
ਆਹੋ, ਕੱਲ ਦੇ ਪਰਸੋਂ ਦੇ ਪਏ ਆ।
ਨਹੀਂ ਮੰਮੀ, ਉਹ ਵਾਲੇ ਮੈਂ ਸਾਂਭਤੇ ਸੀ, ਇਹ ਤੇ ਅੱਜ ਹੋਰ ਆਏ ਪ੍ਰੈਸ ਹੋ ਕੇ।
ਨਹੀਂ, ਮੇਰੀਆਂ ਅੱਖਾਂ 'ਚ ਘੱਟਾ ਪਾਣਾ ਇੱਕ ਗੱਲ ਹੈ, ਇਹੀ ਕਮੀਜ਼ ਸੀ, ਪਰਸੋਂ ਦੇ ਪਏ ਆ ਕੱਪੜੇ ਇੱਥੇ। ਤੂੰ ਕਹੀ ਜਾਨੀ ਹੁਣੇ ਆਏ ਹੁਣੇ ਆਏ, ਮੈਂ ਅੰਨੀ ਆ? ਮੈਂ ਨਜ਼ਰ ਨਹੀਂ ਆਂਦਾ? ਤੇ ਨਾਲੇ ਚਾਦਰਾਂ ਜਿਹੜੀ ਤਹਿ ਕਰਕੇ ਇੱਥੇ ਰੱਖਦੀ, ਅਲਮਾਰੀ ਰੱਖੀ ਆ, ਸਾੜੀਆਂ ਜਾਂਦੀਆਂ ਤੇਰੇ ਕੋਲ।
ਮੰਮੀ, ਮੈਂ ਰੱਖਣ ਹੀ ਲੱਗੀ ਸੀ ਸਾਰੇ ਕੱਪੜੇ।
ਜਿਹੜਾ ਮੈਂ ਕੰਮ ਕਰਨੀ, ਮੈਂ ਕਰਨ ਹੀ ਲੱਗੀ ਸੀ, ਮੈਂ ਰੱਖਣ ਹੀ ਲੱਗੀ ਸੀ। ਮੈਂ ਆਪਣੇ ਆਪ ਵੀ ਕਰ ਲਿਆ ਕਰ ਕਹਿਣ ਤੋਂ ਬਿਨਾ।
ਠੀਕ ਆ ਮੰਮੀ।
ਗੱਲ ਹੋਰ ਕੋਈ ਨਹੀਂ, ਮੇਰੇ ਮੁੰਡੇ ਨੇ ਤੇਰੇ ਸਿਰੇ ਚੜਾਇਆ ਹੈ। ਹਰ ਵੇਲੇ ਕੁਛ ਕਹਿੰਦਾ ਨਹੀਂ, ਦੇਖਦਾ ਰਹਿੰਦਾ ਤੇਰੇ ਮੂੰਹ ਵੱਲ।
ਮੰਮੀ, ਘਰ ਦਾ ਕੰਮ ਤੇ ਜਨਾਨੀਆਂ ਨੇ ਕਰਨਾ ਹੁੰਦਾ ਹੈ। ਇਹਦੇ ਵਿੱਚ ਮੁੰਡੇ ਨੇ ਕੀ ਸਿਰੇ ਚੜਾਇਆ ਆ? ਉਹ ਤੇ ਸਵੇਰ ਦੇ ਗਏ, ਰਾਤੀ ਉਹਨਾਂ ਨੇ ਕੰਮ ਤੋਂ ਆਣਾ। ਉਹਨਾਂ ਨੂੰ ਘਰ ਦੇ ਕੰਮਾਂ ਦਾ ਕੀ ਪਤਾ ਕਿ ਕਿਹੜਾ ਕੰਮ ਕਦੋਂ ਕਰਨਾ ਹੈ, ਕਿਹੜਾ ਕਦੋਂ ਕਰਨਾ ਹੈ। ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਵਾਰੀ ਵਾਰੀ ਮੰਮੀ ਮੈਂ ਕਰਦੀ ਪਈ ਸਾਰਾ ਕੰਮ। ਨਾਲੇ ਉਹਨਾਂ ਨੇ ਕੀ ਸਿਰੇ ਚੜਾਉਣਾ? ਆਂਦਿਆਂ ਸਾਰ ਹੀ ਤੁਸੀਂ ਤਾਂ ਬਾਹਰ ਗੇਟ ਤੇ ਖਲੋਤੇ ਹੁੰਦੇ ਹੋ ਕਿ ਕਦੋਂ ਮੇਰਾ ਮੁੰਡਾ ਆਵੇ, ਤੇ ਨਾਲ ਹੀ ਆਵਾਜ਼ ਮਾਰ ਦਿੰਦੇ ਹੋ, ਮੇਰੇ ਕੋਲ ਆ ਜਾ। ਤੁਹਾਡੇ ਕੋਲ ਹੀ ਆ ਕੇ ਬਹਿੰਦੇ ਆ, ਰੋਟੀ ਵੀ ਤੁਹਾਡੇ ਕੋਲ ਹੀ ਬਹਿ ਕੇ ਖਾਂਦੇ ਆ। ਹੋਰ ਦੱਸੋ।
ਅੱਛਾ, ਇਹ ਵੀ ਨਹੀਂ ਤੈਨੂੰ ਚੰਗਾ ਲੱਗਾ, ਮੇਰੇ ਕੋਲ ਬਹਿ ਕੇ ਰੋਟੀ ਖਾਂਦਾ ਵਾ।
ਮੰਮੀ, ਹੁਣ ਤੇ ਗਲਤ ਨੂੰ ਗਲਤ ਪਾਸੇ ਕਿਉਂ ਲਿਜਾਈ ਜਾਂਦੇ ਜੇ?
ਤੇ ਤੈਨੂੰ ਇਹ ਵੀ ਤਕਲੀਫ ਹੈ, ਮੇਰੇ ਕੋਲ ਬਹਿ ਕੇ ਰੋਟੀ ਖਾਂਦਾ। ਮੈਂ ਕੁਛ ਵਿੱਚ ਦੇ ਤੇ ਨਹੀਂ ਦਿੰਦੀ ਉਹਨੂੰ। ਇਹ ਜਲਦੀ ਕੰਮ ਮੁਕਾ ਕੇ ਨਾ ਤੇ ਮੇਰੇ ਕੋਲ ਆ ਜਾ, ਮੇਰਾ ਲੱਕ ਬਹੁਤ ਦੁਖਦਾ ਪਿਆ ਤੇ ਤੇਲ ਲਾਣਾ ਹੀ ਮੇਰੇ ਲੱਕ ਨੂੰ। ਪਤਾ ਨਹੀਂ ਕਿਹੜਾ ਵੇਲਾ ਸੀ ਜਿਹੜਾ ਇਹਨੂੰ ਲੈ ਆਏ ਆਪਣੇ ਘਰ, ਕੰਮ ਚੋਰ ਜਿਹੀ ਨਾ ਹੋਵੇ ਤੇ।
ਸਾਰਾ ਦਿਨ ਤੇ ਮੈਂ ਲੱਗੀ ਰਹਿੰਦੀ ਆ, ਸਾਰਾ ਕੰਮ ਕਰਦੀ ਆ, ਪਤਾ ਨਹੀਂ ਮੰਮੀ ਨੂੰ ਕਿਉਂ ਨਹੀਂ ਦਿਖਦਾ ਜਾਂ ਸਮਝ ਨਹੀਂ ਲੱਗਦੀ।
ਪੂਜਾ, ਪੂਜਾ, ਕੀ ਹੋਇਆ ਪੁੱਤ?
ਹਾਂਜੀ ਚਾਚੀ ਜੀ।
ਬਹਿ ਇੱਥੇ। ਕੀ ਹੋਇਆ ਈ?
ਕੁਛ ਨਹੀਂ ਚਾਚੀ ਜੀ।
ਤੂੰ ਰੋਂਦੀ ਕਿਉਂ ਪਈ ਹੈ?
ਤੁਹਾਡੇ ਸਾਹਮਣੇ ਚਾਚੀ ਜੀ, ਮੈਂ ਸਾਰਾ ਕੰਮ ਤੇ ਕਰਦੀ ਆ, ਲੱਗੀ ਰਹਿੰਦੀ ਆ। ਉਹ ਕੱਪੜੇ ਨਾ ਦੁਬਾਰਾ ਪ੍ਰੈਸ ਹੋ ਕੇ ਆਏ ਆ, ਮੰਮੀ ਨੇ ਸਮਝਿਆ ਕਿ ਪਰਸੋਂ ਵਾਲੇ ਪਏ ਆ ਤੇ ਮੰਮੀ ਨੇ ਵੱਧ ਘੱਟ ਬੋਲਣਾ ਸ਼ੁਰੂ ਕਰਤਾ, ਤੂੰ ਇੰਝ ਆ, ਤੂੰ ਉਂਝ ਆ, ਪਤਾ ਨਹੀਂ ਕਿੰਨੀਆਂ ਕਿੰਨੀਆਂ, ਤੁਹਾਨੂੰ ਪਤਾ ਉਹਨਾਂ ਦੀ ਆਦਤ ਦਾ। ਮੰਮੀ ਤੇ ਸਮਝਦੇ ਹੀ ਨਹੀਂ ਗੱਲ ਨੂੰ, ਪਤਾ ਨਹੀਂ ਕੀ ਹੈ।
ਪੁੱਤ, ਉਹ ਵੱਡੇ ਆ, ਅਸੀਂ ਵੀ ਉਹਨੂੰ ਕੁਛ ਨਹੀਂ ਕਹਿ ਸਕਦੇ। ਉਹਦੀ ਆਦਤ ਹੀ ਐ ਇਸ ਤਰ੍ਹਾਂ ਬੋਲਣ ਦੀ। ਤੂੰ ਗੁੱਸਾ ਨਾ ਕਰਿਆ ਕਰ, ਰੋਇਆ ਨਾ ਕਰ ਮੇਰਾ ਪੁੱਤ, ਚੰਗਾ? ਬੋਲਣ ਦਿਆ ਕਰ ਤੂੰ ਉਹਨੂੰ, ਬੋਲਦੀ ਹੈ ਤੇ ਖੁਸ਼ ਰਿਹਾ ਕਰ ਬੱਚੇ। ਤੂੰ ਦੁਖੀ ਹੁੰਨੀ ਹੈ ਨਾ, ਸਾਨੂੰ ਚੰਗਾ ਨਹੀਂ ਲੱਗਦਾ ਪੁੱਤ।
ਚਾਚੀ ਜੀ, ਮੈਨੂੰ ਪਤਾ ਇਸ ਘਰ 'ਚ ਨਾ ਬਸ ਤੁਸੀਂ ਹੀ ਹੋ ਜਿਹੜੀ ਮੇਰੀ ਸਾਰੀ ਗੱਲ ਸਮਝਦੇ ਹੋ। ਤੁਸੀਂ ਮੈਨੂੰ ਆਪਣੀ ਧੀ ਵਾਂਗ ਸਮਝਦੇ ਹੋ।
ਹਾਂ ਪੁੱਤ, ਮੈਂ ਤੇ ਤੈਨੂੰ ਆਪਣੀ ਧੀ ਸਮਝਦੀ ਆ। ਉਹਦੀ ਧੀ ਹੋਵੇ ਤੇ ਤੈਨੂੰ ਧੀ ਸਮਝੇ ਨਾ। ਉਹਦੀ ਤੇ ਧੀ ਨਹੀਂ, ਉਹਨੂੰ ਪਤਾ ਹੀ ਨਹੀਂ ਧੀ ਦਾ ਦੁੱਖ ਹੁੰਦਾ ਕੀ ਆ। ਪਤਾ ਧੀ ਦਾ ਕਿੰਨਾ ਦੁੱਖ ਹੁੰਦਾ? ਤੂੰ ਲਾਗੋਂ ਦੀ ਥੋੜੀ ਜਿਹੀ ਆਵਾਜ਼ ਸੂਕ ਜਿਹੀ ਨਿਕਲੀ ਸੀ ਮੈਨੂੰ, ਮੈਂ ਪੂਜਾ ਰੋਣ ਡਈ, ਕੀ ਹੋਇਆ? ਮੇਰਾ ਉਸੇ ਵੇਲੇ ਦਿਲ ਧੜਕ ਗਿਆ ਵੀ ਪੂਜਾ ਰੋਣ ਡਈ। ਤੂੰ ਮੇਰੀ ਧੀ ਹੈ ਨਾ ਤਾਂ ਪੁੱਤ, ਮੈਂ ਤਾਂ ਤੈਨੂੰ ਧੀ ਬਣਾਇਆ ਹੈ ਆਪਣੀ। ਟੈਨਸ਼ਨ ਨਹੀਂ ਲੈਣੀ ਤੂੰ। ਉਹਦੀ ਆਦਤ ਹੈ ਬੋਲਣ ਦੀ, ਉਹਦੀ ਧੀ ਨਹੀਂ ਹੈ, ਉਹਨੂੰ ਕੋਈ ਸਮਝ ਨਹੀਂ ਹੈ।
ਪਰ ਚਾਚੀ ਜੀ, ਜਾਂ ਤੇ ਬੰਦਾ ਕੋਈ ਕੰਮ ਨਾ ਕਰਦਾ ਹੋਵੇ, ਕਿਸੇ ਦੀ ਗੱਲ ਨਾ ਮੰਨਦਾ ਹੋਵੇ, ਤੇ ਫਿਰ ਤੇ ਹੈ ਵੀ ਹੈ। ਵੇਖੋ, ਸਵੇਰ ਦੀ ਮੈਂ ਉੱਠੀ ਹੋਈ ਆ, ਨਾ ਤੇ ਮੰਮੀ ਆਪ ਕੋਈ ਕੰਮ ਕਰਦੇ ਜੇ, ਤੇ ਜੇ ਕੋਈ ਕੰਮ ਦੂਜਾ ਕਰਦਾ ਪਿਆ, ਇੱਕ ਅੱਧਾ ਕੰਮ ਅੱਗੇ ਪਿੱਛੇ ਹੋ ਗਿਆ, ਤੇ ਮੰਮੀ ਨੇ ਪਤਾ ਨਹੀਂ ਗੱਲਾਂ ਕਿੱਥੋਂ ਦੀਆਂ ਕਿੱਥੇ ਲੈ ਜਾਣੀਆਂ।
ਮੈਨੂੰ ਦਿਸਦਾ ਹੈ, ਤੂੰ ਸਾਰਾ ਕੰਮ ਕਰਦੀ ਪੁੱਤ, ਕੋਈ ਕੰਮ ਨਹੀਂ ਛੱਡ। ਤੂੰ ਤਾਂ ਸਾਨੂੰ ਨਹੀਂ ਕਦੀ ਕਿਹਾ ਵੀ ਚਾਚੀ ਜੀ ਮੇਰੇ ਲਾਗੋਂ ਆਹ ਕੰਮ ਕਰਾ ਦਿਓ। ਜਿੱਥੇ ਕੋਈ ਬੈਠਾ ਤੂੰ ਉੱਥੇ ਹੀ ਰੋਟੀ ਦੇ ਕੇ ਆਉਣੀ ਆ, ਉੱਥੇ ਹੀ ਚਾਹ ਪਾਣੀ ਦੇ ਕੇ ਆਉਣੀ ਆ। ਹੋਰ ਦੱਸ ਤੂੰ ਕੀ ਕਰਨਾ? ਇਹੋ ਕੁਝ ਹੁੰਦਾ ਵਾ, ਨੂੰਹਾਂ ਧੀਆਂ ਇਹੋ ਕੁਝ ਕਰਦੀਆਂ। ਤੂੰ ਆਪਣਾ ਫਰਜ਼ ਪੁੱਤ ਪੂਰਾ ਅਦਾ ਕਰਦੀ ਹੈ, ਤੂੰ ਨਾ ਟੈਨਸ਼ਨ ਲਾ ਪੁੱਤ, ਕੋਈ ਗੱਲ ਨਹੀਂ।
ਚਲੋ ਠੀਕ ਆ ਚਾਚੀ ਜੀ, ਮੈਂ ਕਿਚਨ 'ਚ ਬਾਕੀ ਕੰਮ ਵੇਖ ਲਾਂ।
ਜਾ ਮੇਰਾ ਜਾ।
ਤੁਸੀਂ ਚਾਹ ਪੀਣੀ ਹੈ?
ਨਹੀਂ ਪੁੱਤ, ਮੈਂ ਪੀ ਲਈ ਆ।
ਮੰਮੀ।
ਹਾਂਜੀ।
ਆ ਤੁਸੀਂ ਵੇਖੋ ਇੱਥੇ ਬੈਠੇ ਜੇ ਨਾ, ਆ ਤਾਈ ਨੂੰ ਸਮਝਾ ਲਿਆ ਕਰੋ ਥੋੜਾ ਬਹੁਤ।
ਮੈਂ ਕੀ ਸਮਝਾਵਾਂ ਤਾਈ ਨੂੰ?
ਪਤਾ ਭਾਬੀ ਨੂੰ ਕਿੰਨਾ ਬੋਲਣ ਦੇ ਸੀ? ਭਾਬੀ ਕਿੰਨੀ ਦੇਰ ਦੇ ਰੋਈ ਜਾਂਦੇ ਬਸ।
ਕਿਉਂ?
ਤੁਹਾਨੂੰ ਪਤਾ ਹੀ ਆ, ਜਦੋਂ ਆਪਣੇ ਪੇਕੇ ਘਰੋਂ ਰਹਿੰਦੇ ਸੀ ਕਿੰਨੇ ਨੌਕਰ ਚਾਕਰ ਸੀ ਉਹਨਾਂ ਦੇ ਅੱਗੇ ਪਿੱਛੇ, ਤੇ ਹੁਣ ਸੁੱਖ ਨਾਲ ਆਪਣਾ ਇੰਨਾ ਵੱਡਾ ਪਰਿਵਾਰ ਆ ਤੇ ਸਾਰਿਆਂ ਦਾ ਕੰਮ ਸਗੋਂ ਕਰਦੇ ਹੀ ਆ। ਜੇ ਨਹੀਂ ਵੀ ਕੋਈ ਕੰਮ ਹੋਇਆ ਤੇ ਫੇਰ ਕੀ ਹੋ ਗਿਆ? ਨਾਲ ਹੀ ਕੋਈ ਇੱਕ ਇੱਕ ਕੰਮ ਵੀ ਨਹੀਂ ਨਾ ਕੀਤਾ, ਨਾਲ ਹੀ ਉਹਨਾਂ ਨੇ ਗੱਲਾਂ ਕਰਨੀਆਂ ਉਹਨਾਂ ਨੂੰ ਚਾਲੂ ਹੋ ਜਾਂਦਾ ਵਾ।
ਉਹ ਭਰਾ, ਉਹਦੀ ਆਦਤ ਹੈਗੀ ਸੀ ਬੋਲਣ ਦੀ। ਉਹ ਤੇ ਸ਼ੁਰੂ ਤੋਂ ਹੀ ਉਹਦੀ ਸੱਸ ਨਾਲ ਵੀ ਨਹੀਂ ਸੀ ਬਣੀ, ਤੇ ਉਹਦੀਆਂ ਆਦਤਾਂ ਨਾ ਬਦਲੀਆਂ। ਉਹ ਪਹਿਲੇ ਸਾਡੇ ਤੇ ਰੋਅਬ ਪਾਉਂਦੀ ਰਹਿੰਦੀ ਸੀ, ਹੁਣ ਸਾਡੀ ਥੋੜੀ ਜਾਨ ਛੱਡੀ ਆ ਉਹਨੇ ਤੇ ਹੁਣ ਨੂੰਹ ਦੀ ਵਾਰੀ ਆ ਗਈ।
ਪਰ ਮੰਮੀ, ਤੁਸੀਂ ਸਮਝਾਓ ਨਾ, ਇਦਾਂ ਚੰਗਾ ਨਹੀਂ ਨਾ ਲੱਗਦਾ।
ਜੇ ਉਹਨੂੰ ਸਮਝਾਣ ਮੈਂ ਗਈ ਨਾ, ਉਹਨੇ ਮੇਰੀ ਗੱਲ ਪੈ ਜਾਣਾ ਹੀ ਉਲਟਾ। ਫਿਰ ਤੂੰ ਇਹ ਨਾ ਹੋਵੇ ਹੁਣ ਤੂੰ ਭਾਬੀ ਨੂੰ ਕਹਿੰਦਾ ਪਿਆ, ਫਿਰ ਤੇਰੀ ਮਾਂ ਨੂੰ ਕਹਿੰਦਾ ਫਿਰੇ, ਹਾਏ ਮੇਰੀ ਮਾਂ ਨਾਲ ਲੜਾਈ ਹੋ ਗਈ, ਹਾਏ ਮੇਰੀ ਤੇਰੀ ਮਾਂ ਨੂੰ ਉਹਨੇ ਕੁਛ ਕਿਹਾ ਨਾ ਤੇ ਉਹਦੇ ਤੋਂ ਬਰਦਾਸ਼ਤ ਨਹੀਂ ਹੋਣਾ।
ਪਤਾ ਨਹੀਂ ਮੰਮੀ, ਤਾਈ ਦਾ ਨਾ ਨੇਚਰ ਕਿਹੋ ਜਿਹਾ ਵਾ, ਆਪਣੇ ਘਰ ਦੇ ਵਿੱਚ ਨਾ ਕਿਸੇ ਨਾਲ ਵੀ ਮੈਚ ਨਹੀਂ ਹੁੰਦਾ।
ਕੀ ਕਰ ਸਕਦੇ ਹਾਂ ਹੁਣ? ਉਹਨੂੰ ਹੁਣ ਬਾਹਰ ਤੇ ਕੱਢ ਨਹੀਂ ਦੇਣਾ, ਹੁਣ ਝੇਲਣਾ ਤੇ ਪੈਣਾ ਹੀ ਆ ਉਹਨੂੰ। ਚਲ ਤੂੰ ਟੈਨਸ਼ਨ ਨਾ ਲੈ, ਸਾਡੇ ਕੋਲ ਤੇ ਜਿੰਨਾ ਹੁੰਦਾ ਨਾ, ਵੇਖ ਅਸੀਂ ਪੂਜਾ ਦੇ ਨਾਲ ਕੰਮ ਕਰਾਉਂਦੇ ਹੀ ਰਹਿੰਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਚੱਲ ਨਾ ਕਰੇ, ਨਾਸ਼ਤਾ ਦਾ ਸਾਂਭ ਲੈਂਦੇ, ਸਾਰਾ ਕੰਮ ਸਾਂਭ ਲੈਂਦੇ ਆ, ਕਰ ਲੈਂਦੇ ਰਲ ਮਿਲ ਕੇ। ਹੋਰ ਦੱਸ, ਹੋਰ ਕੀ ਕਰੀਏ ਹੁਣ?
ਸਿਮਰਨ।
ਹਾਂਜੀ।
ਇਹਨੂੰ ਸਮਝਾ ਜਰਾ, ਭਾਬੀ ਦਾ ਬਹੁਤਾ ਲਾਡਲਾ ਬਣੀ ਫਿਰਦਾ ਈ, ਬੜੀ ਹਮਦਰਦੀ ਆਂਦੀ ਉਹਦੇ ਨਾਲ। ਉਹਦੇ ਹਿੱਸੇ ਦਾ ਤੂੰ ਕੰਮ ਕਰ ਲਿਆ ਕਰ ਜਿਹੜਾ ਉਹ ਨਹੀਂ ਕਰਦੀ। ਤੈਨੂੰ ਇੰਨਾ ਹੇਜ ਜਤਾਉਂਦਾ ਰਹਿਣਾ ਹਰ ਵੇਲੇ ਉਹਦੇ ਨਾਲ, ਭਾਬੀ ਕੀ ਗੱਲ ਹੈ, ਭਾਬੀ ਕੀ ਗੱਲ ਹੈ। ਨਹੀਂ ਕਰਾਂ ਕੀ ਸਿਮਰਨ, ਅਕਲ ਤਾਂ ਉਹਨੂੰ ਹੈ ਨਹੀਂ ਕਿਸੇ ਗੱਲ ਦੀ, ਨਾ ਉਹਨੂੰ ਝਾੜ ਪੂੰਝ ਦੀ ਅਕਲ ਹੀ, ਨਾ ਉਹਨੂੰ ਕਿਸੇ ਸਮਾਨ ਦੀ ਅਕਲ ਹੀ, ਕਿਤੇ ਮੈਂ ਟਿਕਾਣੇ ਤੇ ਕੋਈ ਰੱਖਾਂ ਸਮਾਨ।
ਹੂੰ।
ਜਦੋਂ ਵੇਖੋ ਨਾ ਜਰਾ ਗੱਲ ਕਹਿ ਦੋ ਸਹੀ, ਅਥਰੂ ਵਗਾਉਣ ਲੱਗ ਪੈਂਦੀ ਸੱਚੀ ਹੋਣ ਲਈ। ਮੈਂ ਸੱਚੀ ਹਾਂ, ਤੁਸੀਂ ਗਲਤ ਹੈਗੇ ਹੋ ਸਾਰੇ।
ਬਿਲਕੁਲ ਸਹੀ ਕਹਿਣ ਦੇ ਭੈਣ ਜੀ।
ਹਾਂ,
ਕੰਮ ਤੇ ਨੂੰਹ ਧੀ ਨੂੰ ਕਰਨਾ ਹੀ ਚਾਹੀਦਾ ਵਾ। ਜੋ ਕਹਿੰਦੇ ਪਏ ਨਾ, ਬਿਲਕੁਲ ਸਹੀ ਕਹਿੰਦੇ ਪਏ।
ਜਦੋਂ ਵੇਖਣੀ ਆ ਤੂੰ ਲੱਗੀ ਹੁੰਦੀ ਰਸੋਈ 'ਚ, ਉਹ ਲੱਗੀ ਹੁੰਦੀ ਰਸੋਈ। ਦੱਸ ਉਹਦੀ ਉਮਰ ਹੈ ਕੰਮ ਕਰਨ ਦੀ? ਤੁਰਿਆ ਉਹ ਕੋ ਜਾਂਦਾ ਨਹੀਂ ਮੇਰੇ ਵਾਂਗ।
ਉਹ ਤੁਸੀਂ ਨਾ ਦੋਵੇਂ ਆਇਓ ਆਪਣੀਆਂ ਆਦਤਾਂ ਤੋਂ ਬਾਅਦ।
ਇਹਨੂੰ ਬੜੀ ਹੈਦਲੀ ਆਉਂਦੀ ਏ, ਇਹ ਬੜਾ ਲਾਡਲਾ ਬਣਿਆ ਫਿਰਦਾ ਏ।
ਬਸ ਮੈਂ ਐਵੇਂ ਥੋੜੀ ਕਹਿੰਦੀ ਐ, ਹਰ ਵੇਲੇ ਬਹੁਤਾ ਹਮਦਰਦ ਉਹਦਾ ਬਣੀ ਫਿਰਦਾ ਈ।
ਖਾ ਲੀਆਂ ਨਾ ਮੇਰੇ ਕੋਲ ਦੋ ਤੇ ਪਤਾ ਲੱਗ ਜੇ।
ਸਵੇਰੇ ਨਾਸ਼ਤਾ ਤੂੰ ਭੁਗਤਾਨੀ ਹੈ, ਉਹ ਕਿਹੜਾ ਕੰਮ ਕਰਦੀ ਹੈ?
ਆਹੋ, ਕੰਮ ਤੇ ਹੁਣ ਕਰਨਾ ਹੀ, ਮੈਂ ਕੀ ਕਰਾਂ ਫਿਰ?
ਹਾਂ,
ਹੁਣ ਜਦੋਂ ਉਹ ਨਾ ਉੱਠੇ ਤੇ ਫਿਰ ਮੈਨੂੰ ਤੇ ਕੰਮ ਕਰਨਾ ਹੀ ਪੈਣਾ ਨਾ।
ਤੇ ਐਡਾ ਵੱਡਾ ਪਰਿਵਾਰ ਹੈ, ਕੰਮ ਤੇ ਤੈਨੂੰ ਫਿਰ ਕਰਨਾ, ਮੈਂ ਵੀ ਨਾ ਕਰਾਂ ਉਹ ਵੀ ਨਾ ਕਰੇ ਤੇ ਤੈਨੂੰ ਉਹ ਕਰਨਾ ਪੈਣਾ ਨਾ।
ਸਵੇਰ ਦਾ ਮੈਂ ਕਰ ਲੈਂਦੀ ਆ, ਸਬਜ਼ੀ ਬਣਾ ਕੇ ਰੱਖ ਦਿੰਦੀ ਹਾਂ, ਦੁਪਹਿਰ ਦਾ ਤੁਸੀਂ ਕਰ ਲੈਂਦੇ ਹੋ ਤੇ ਚਾਹ ਚੂਹ ਤੁਸੀਂ ਬਣਾਉਂਦੇ ਰਹਿੰਦੇ।
ਹਾਂ,
ਕੰਮ ਹੈ ਕਿਹੜਾ ਘਰ 'ਚ?
ਬਣਾਉਣਾ ਹਾਂ, ਫੁਲਕੇ ਇੱਕ ਬਣਾਉਣੇ ਹੁੰਦੇ, ਉਹ ਵੀ ਸੁਣਾਉਂਦੀ ਰਹਿੰਦੀ ਹੈ ਸਾਂ ਚੜਾ, ਕਿੰਨੇ ਬਣਾਵਾਂ ਮੰਮੀ ਜੀ, ਕਿੰਨੇ ਬਣਾਵਾਂ?
ਲੈ, ਉਹ ਵੀ ਨਾਲ ਰਿੰਬੀ ਲੱਗੀ ਹੁੰਦੀ ਕਰਾਉਣ।
ਹਾਂ, ਦੱਸ ਕਿੰਨੇ ਕੁ ਖਾਣੇ ਹੁੰਦੇ ਸਾਰਿਆਂ ਨੇ? ਦੋ ਦੋ ਤਿੰਨ ਤਿੰਨ ਫੁਲਕੇ ਖਾਣੇ, ਉਹ ਗਿਣਤੀ ਕਰਨੀ ਰੋਜ਼।
ਨਹੀਂ ਭੈਣ ਜੀ, ਤੁਸੀਂ ਜੋ ਕੀਤਾ ਨਾ ਬਹੁਤ ਵਧੀਆ ਕੀਤਾ। ਇਸ ਤਰ੍ਹਾਂ ਹੀ ਇਹਨਾਂ ਨੇ ਸੂਤਰ ਹੋਣਾ, ਨਹੀਂ ਤਾਂ ਅਸੀਂ ਹੀ ਕੰਮ ਕਰਦੀਆਂ ਰਹਿਣਾ ਜੀ।
ਤੇ ਹੋਰ ਕੀ, ਇਹ ਕੋਈ ਤਰੀਕਾ ਥੋੜੀ ਹੈਗਾ ਨੂੰਹਾਂ ਦੇ ਕੰਮ ਹੈ? ਘਰ 'ਚ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ।
ਸਾਡਾ ਹੁਣ ਬਹਿਣ ਦਾ ਟਾਈਮ ਆ ਕਿ ਕੰਮ ਕਰਨ ਦਾ?
ਉਹ ਸੋਚਦੀ ਏ ਸਾਰਾ ਕੰਮ ਮੈਂ ਹੀ ਕਰਦੀ ਹਾਂ ਘਰ ਦਾ, ਮੇਰੇ ਤੋਂ ਬਿਨਾਂ ਇਹਨਾਂ ਦਾ ਗੁਜ਼ਾਰਾ ਹੀ ਨਹੀਂ ਹੈ।
ਜਰਾ ਹੀ ਨਹੀਂ ਹੈ। ਉਹੀ ਇਹ ਕਹਿੰਦੀ ਮੈਂ ਇਹ ਤੇ ਕਰਦੀ ਵੀ, ਹੁਣ ਇਹ ਕਰਦੀ ਵੀ ਸੀ, ਹੁਣ ਇਹ ਕਰ, ਜਿਹੜੀ ਗੱਲ ਕਹੋ ਉਹੀ ਦੀ ਪੜਦਾ ਪਾ ਦਿੰਦੀ ਉਸੇ ਵੇਲੇ। ਮੈਂ ਹੁਣੇ ਕਰਕੇ ਹਟੀ ਹਾਂ, ਮੈਂ ਕਰ ਲੈਂਦੀ ਹਾਂ, ਇਹ ਹੈ ਉਹ, ਅੱਗੋਂ ਤੇ ਕਰਨ ਹੀ ਨਹੀਂ ਦਿੰਦੀ ਗੱਲ ਸਾਨੂੰ।
ਲੈ ਹੁਣ ਕੱਲ ਦੀ ਗੱਲ ਵੇਖੋ, ਮੈਂ ਨਾਸ਼ਤਾ ਬਣਾਈ, ਮੈਂ ਕਿਹਾ ਚੱਲ ਪੂਜਾ ਤੂੰ ਨਾ ਡਸਟਿੰਗ ਕਰ ਲੈ। ਕੱਪੜਾ ਫੜ ਕੇ ਪਤਾ ਕਿਵੇਂ ਕਰਦੀ ਏ?
ਇਹ ਤਰ੍ਹਾਂ ਜਾਨ ਨਹੀਂ ਹੁੰਦੀ
ਮੈਂ ਕਿਹਾ ਮਰੇ, ਮੈਂ ਕਿਹਾ ਤੂੰ ਤੇ ਐ ਹੱਥ ਵੀ ਲਾਨੀ ਜਿਵੇਂ ਮਰੇ ਬੰਦੇ ਨੂੰ ਬੰਦਾ ਡਰਦਾ ਹੋਇਆ ਹੱਥ ਲਾਉਂਦਾ ਵੀ।
ਵੀ ਸਰੀਰ 'ਚ ਜਾਨ ਨਹੀਂ ਹੈਗੀ।
ਨਹੀਂ, ਇੱਕ ਗੱਲ ਹੈ, ਸਾਡੀ ਉਮਰ ਹੈ ਕੰਮ ਕਰਨ ਦੀ? ਦੇਖ, ਆਪਣੀ ਝਾਈ ਦਾ ਪਤਾ ਨਾ, ਸਵੇਰੇ 4 ਵਜੇ ਮੇਰਾ ਕਮਰਾ ਖੜਕਾਉਣ ਲੱਗ ਪੈਂਦੀ ਸੀ। ਮੈਂ ਉਸ ਤਰ੍ਹਾਂ ਹੀ ਹੁਣ ਤੁਹਾਡਾ ਖੜਕਾਉਂਦੀ ਆ। ਤੇ ਹੁਣ ਅੱਗੋਂ ਦੇਖੋ, ਇਹ ਨਹੀਂ ਕੰਮ ਕਰੇਗੀ ਤੇ ਦੂਜੀ ਤੇਰੀ ਨੂੰ ਵੀ ਆਣੀ, ਉਹਦੀ ਵੀ ਆਣੀ ਹੈ। ਇਹਨੇ ਕੀ ਸਿਖਾਣਾ ਉਹਨਾਂ ਨੂੰ?
ਅਸੀਂ ਉਹਨਾਂ ਦਾ 4 ਵਜੇ ਬੂਹਾ ਖੜਕਾਵਾਂਗੇ।
ਹਾਂ, ਨਹੀਂ, ਇਹਨੇ ਕੀ ਸਿਖਾਣਾ ਈ ਮੈਨੂੰ ਤੂੰ ਦੱਸ, ਇਹਨੇ ਸਿਖਾਣਾ ਕੀ ਉਹਨਾਂ ਨੂੰ?
ਇਹਨੇ ਪੂਜਾ ਨੇ ਉਹ ਕੁਛ ਹੀ ਸਿਖਾਉਣਾ ਜੇ ਕੁਛ ਆਪ ਕਰਦੀ ਹੈ।
ਕਰਦੀ ਤੇ ਹੈ ਨਹੀਂ ਕੋਈ ਵੀ ਕੰਮ। ਝਾੜੂ ਦਾ ਨਾਂ ਲਓ ਤੇ ਉਹਨੂੰ ਤੇ ਇੰਝ ਹੁੰਦਾ ਮੇਰੇ ਖਰੇ ਕੀ ਕਹਿਤਾ, ਕਿਹੜਾ ਪਹਾੜ ਡੁੱਗ ਪਿਆ ਮੇਰੇ ਤੇ ਉੱਤੇ।
ਤੇ ਉਹਨਾਂ ਨੇ ਵੀ ਇਹਦੇ ਮਗਰ ਹੀ ਲੱਗਣਾ, ਸਾਡੇ ਮਗਰ ਨਹੀਂ ਉਹ ਲੱਗਣਾ।
ਮੈਂ ਉਹਨਾਂ ਨੇ ਕਹਿਣਾ ਹੀ ਇਹ ਨਹੀਂ ਕਰਦੀ ਤੇ ਅਸੀਂ ਉਹ ਕਰੀਏ,
ਉਹ ਤੇ ਗੱਲ ਹੈਗੀ ਏ,
ਹਾਂ, ਅਸੀਂ ਕਿਉਂ ਕਰੀਏ?
ਅਸੀਂ ਨੌਕਰ ਆ ਘਰ ਦੇ?
ਸਹੀ ਗੱਲ ਹੈ।
ਸਾਡੇ ਹੁਣ ਬਹਿਣ ਦੀ ਉਮਰ ਹੈ ਕਿ ਕੰਮ ਕਰਨ ਦੀ ਉਮਰ ਹੈ?
ਅਸੀਂ ਤੇ ਨਾ ਸ਼ੁਰੂ ਤੋਂ ਤੁਹਾਡੇ ਹੀ ਦਾਬੇਦਾਰ ਰਹੇ ਹਾਂ। ਜੇ ਤੁਸੀਂ ਕਹਿ ਦੇਣਾ ਨਾ ਦਿਨ ਹੈ ਤੇ ਅਸੀਂ ਦਿਨ, ਜੇ ਤੁਸੀਂ ਕਹਿ ਦੇਣਾ ਰਾਤ ਤੇ ਅਸੀਂ ਰਾਤ।
ਦਿਨ ਰਾਤ ਦਾ ਦਿਨ।
ਅਸੀਂ ਜਿਵੇਂ ਨਾ ਨੱਚਦੇ ਫਿਰਦੇ ਸਾਂ ਤੁਹਾਡੇ ਕਹਿਣ ਤੇ ਹੀ, ਹੋਕਿਆਂ 'ਚ ਹੀ ਮਰ ਗਏ ਆ।
ਜਿਹੜਾ ਪਹਾੜਾ ਪੜਾਉਂਦੀ ਸੀ ਨਾ, ਉਹੋ ਹੀ ਪੜ੍ਹਦੇ ਹਾਂ, ਦੂਜਾ ਕੋਈ ਕਹਿੰਦਾ ਹੀ ਨਹੀਂ ਸਾਂ।
ਆਹ
ਪਰ ਮੇਰੀ ਉਹ ਭੈਣੋ, ਦੇਖੋ, ਮੈਂ ਤੁਹਾਨੂੰ ਸਾਰਾ ਕੁਝ ਸਿਖਾਇਆ, ਨਹੀਂ ਸਿਖਾਇਆ? ਕੌਣ ਨਹੀਂ ਸਿਖਾਇਆ?
ਨਹੀਂ, ਪਹਿਲੇ ਵੀ ਸਿੱਖੇ ਹੀ ਹੋਏ ਸਾਂ, ਇੰਨਾ ਵੀ ਨਹੀਂ ਸਿੱਖੇ ਪਿਆ ਕੇ।
ਨਹੀਂ, ਫੇਰ ਵੀ ਜਿਹੜੀਆਂ ਗੱਲਾਂ ਸਿਖਾਣਾ ਸਿਖਾਈਆਂ ਨਾ, ਮੇਰੇ ਪਤਾ ਸ਼ਰੀਕੇ 'ਚ ਕਿੰਨੀ ਕੁ ਇੱਜ਼ਤ ਹੈ ਕਿ ਪੁਸ਼ਪਿੰਦਰ ਕੌਰ ਨੇ ਆਪਣੀਆਂ ਦਰਾਣੀਆਂ ਨੂੰ ਇੰਝ ਇੱਕ ਮੁੱਠ ਰੱਖਿਆ ਹੈ, ਇੰਨਾ ਪਿਆਰ ਕਰਦੀ ਹੈ, ਰਲ ਕੇ ਰਹਿੰਦੇ ਆ।
ਵੀ ਰਲ ਕੇ ਰਹਿੰਦੇ ਨੇ।
ਤੇ ਨਾ ਮੈਂ ਅੱਡ ਹੋਣਾ ਹੀ ਤੇ ਨਾ ਮੈਂ ਕਿਸੇ ਨੂੰ ਹੋਣ ਦੇਣਾ ਹੀ।
ਆਂਦੇ ਨਹੀਂ।
ਮੇਰਾ ਪਿਆਰ ਹੀ ਬੜਾ, ਮੈਂ ਵੀ ਨਹੀਂ ਤੁਹਾਡੇ ਬਿਨਾਂ ਰਹਿ ਸਕਦੀ, ਸਿੱਧੀ ਗੱਲ ਹੀ।
ਇਹੋ ਹੀ ਉਹ ਵੱਡਿਆਂ ਦਾ ਕੰਮ,
ਹਾਂ
ਬਸ।
ਇਹ ਵੱਡਿਆਂ ਦਾ ਕੰਮ ਇਹੋ ਹੀ ਉਹ ਵੀ ਰਲਾ ਕੇ ਰੱਖਣਾ, ਇਕੱਠੇ ਰਹੀਏ, ਅੱਡ ਨਹੀਂ ਹੋਣ ਦੇਣਾ।
ਹਾਂ ਹਾਂ।
ਆਹ ਸਹੀ ਗੱਲ ਕਹੀ ਜੀ। ਸਾਨੂੰ ਤਾਂ ਝਾਈ ਦਾ ਇੰਨਾ ਡਰ ਸੀ। ਝਾਈ ਨੇ ਮੈਨੂੰ ਪਤਾ ਕੀ ਕਿਹਾ ਜਦੋਂ ਮੈਂ ਵਿਆਹੀ ਆਈ, ਸਿਮਰਨ, ਤੇਰੇ ਪੇਕਿਓ ਨਾ ਕੱਲਾ ਤੇਰਾ ਸੂਟ ਨਹੀਂ ਆਣਾ ਚਾਹੀਦਾ, ਜੇ ਸੂਟ ਆਏਗਾ ਨਾ ਤੇ ਦੋਨਾਂ ਦੇ ਵੀ ਨਾਲ ਹੀ ਆਣਗੇ ਤੇ ਇੱਕੋ ਜਿਹੇ ਆਣਗੇ।
ਹੂੰ।
ਇਹ ਨਾ ਹੋਵੇ ਤੇਰਾ ਥੋੜਾ ਵਧੀਆ ਹੋਵੇ ਤੇ ਉਹਨਾਂ ਦਾ ਹਲਕਾ ਹੋਵੇ, ਤੇ ਚੌਥਾ ਨਾਲ ਮੇਰਾ ਵੀ ਆਏਗਾ। ਤੇ ਮੇਰੇ ਤੇ ਪੇਕੇ ਹੁਣ ਤੱਕ ਵਿਚਾਰੇ ਚਾਰ ਚਾਰ ਸੂਟ ਹੀ ਜਦੋਂ ਵੀ ਆਂਦੇ ਵਿਚਾਰੇ ਚਾਰ ਸੂਟ, ਭਾਵੇਂ ਕੋਈ ਚੀਜ਼ ਲਿਆਉਣ ਤੇ ਭਾਵੇਂ ਨਾ ਲਿਆਉਣ, ਚਾਰ ਸੂਟ। ਪਹਿਲਾਂ ਉਹਨਾਂ ਨੂੰ ਟੈਨਸ਼ਨ ਹੁੰਦੀ ਕਿ ਚਾਰ ਸੂਟ ਲੈ ਲਈਏ।
ਉਹ ਸਿਮਰਨ, ਮੈਂ ਸੋਚਣ ਡਈ ਹਾਂ, ਆ ਜਿਹੜੀ ਰੀਤ ਆ ਆਪਾਂ ਤੋੜ ਨਾ ਦਈਏ, ਆ ਜਿਹੜੇ ਇਕੱਠੇ ਇੱਕੋ ਜਿਹੇ ਸੂਟ ਲੈ ਕੇ ਆਉਂਦੀ।
ਹੂੰ। ਹਾਏ, ਆਹ ਤੇ ਗੱਲ ਬੜੀ ਵਧੀਆ ਹੋ ਜਾਣੀ ਜੇ ਸੱਚੀ। ਮੇਰੇ ਪੇਕਿਆਂ ਦੇ ਸਾਹ ਆ ਜਾਣਾ। ਉਹ ਵਿਚਾਰੇ ਦੁਕਾਨ ਤੋਂ ਮਹੀਨੇ ਬਾਅਦ ਤੇ ਕੋਈ ਨਾ ਕੋਈ ਆ ਜਾਂਦਾ ਮਿਲਣ ਮੈਨੂੰ ਹੈ। ਉਹ ਜਦੋਂ ਵਿਚਾਰੇ ਦੁਕਾਨ ਤੇ ਜਾਂਦੇ ਨੇ ਨਾ, ਉਹ ਦੁਕਾਨ ਵਾਲੇ ਨੂੰ ਕਹਿਣਗੇ ਚਾਰ ਸੂਟ ਕੱਢ ਦਿਓ ਇੱਕੋ ਜਿਹੇ। ਉਹ ਤੇ ਹੱਸਦੇ ਨੇ, ਉਹ ਕਹਿੰਦੇ ਦੁਕਾਨ ਖੋਲ੍ਹਣੀ ਜੇ ਹੈ, ਇੱਕੋ ਜਿਹੇ ਸੂਟ ਸਾਰਿਆਂ ਦੇ ਲੈ ਚੱਲੇ। ਮੈਂ ਤਾਂ ਕਹਿੰਦੀ ਹਾਂ ਵਧੀਆ ਹੀ ਹੋ ਜਾਏਗਾ ਜੀ, ਹਾਂ ਕੰਮ ਹੋ ਜੇ ਤੇ ਸੱਚੀ ਗੱਲ ਜੇ।
ਇਹ ਤੋਂ ਵਧੀਆ ਹੋਰ ਕੀ ਹੋ ਸਕਦਾ? ਤੋੜੋ ਰੀਤ ਨੂੰ।
ਕਿਉਂ?
ਮੈਂ ਰੀਤ ਨਹੀਂ ਤੋੜਨ ਦੇਣੀ, ਨਾ ਅਜ ਤੱਕ ਝਾਈ ਨੇ ਤੋੜੀ ਹੈ ਤੇ ਨਾ ਮੈਂ ਤੋੜਨ ਦੇਣੀ ਜੇ। ਜਿਹੜੀ ਰੀਤ ਸ਼ੁਰੂ ਤੋਂ ਚੱਲਦੀ ਉਹੀ ਚੱਲੇਗੀ।
ਇਹ ਤੇ ਕੱਲ ਨੂੰ ਫਿਰ ਸਾਡੀਆਂ ਨੂੰਹਾਂ ਆਉਣਗੀਆਂ ਤਾਂ ਉਹਨਾਂ ਨੂੰ ਵੀ ਚਾਰ ਚਾਰ ਸੂਟ ਸਾਡੇ ਲਿਆ ਕੇ ਦੇਣੇ ਪਿਆ ਕਰਨੇ। ਕੀ ਪਤਾ ਅਗਲੇ ਦੇਣਾ ਕਿ ਨਹੀਂ ਦੇਣਾ।
ਚਾਰ ਕਿਉਂ? ਹਾਏ ਹਾਏ, ਫਿਰ ਤਾਂ ਵੱਧ ਜਾਣੇ ਜੇ। ਪੂਜਾ ਵੀ ਤੇ ਹੈਗੀ ਜੇ ਉਹਨੇ ਇੱਕ ਵਿੱਚ ਪੰਜਵੀਂ।
ਆਹੋ, ਤੇ ਫਿਰ ਉਹਨਾਂ ਕੋ ਕੀ ਪਤਾ ਦਿੱਤੇ ਜਾਣੇ ਕਿ ਨਹੀਂ ਦਿੱਤੇ ਜਾਣੇ।
ਹਾਏ ਜੀ, ਤੇ ਉਹ ਮਾਤੜ ਸਾਥੀ ਹੋਏ ਵਿਚਾਰੇ,
ਉਦੋਂ ਦੀ ਉਦੋਂ ਦੇਖੀ ਜਾਏਗੀ।
ਜੇ ਉਹ ਵਿਚਾਰੇ ਹੋਈਆਂ ਪੂਰੇ ਸੂਰੇ ਤੇ ਵਿਚਾਰੇ ਕੀ ਕਰਨਗੇ? ਫਿਰ ਧੀ ਨੂੰ ਮਿਲਣ ਹੀ ਨਹੀਂ ਆਉਣਗੇ ਵਿਚਾਰੇ ਕਦੀ।
ਇਹ ਰੀਤ ਤੋੜਾਂਗੇ ਹੀ ਤੇ ਸਹੀ ਰਹਿਣੀ ਆ, ਫੇਰ ਹੀ ਉਹਨਾਂ ਦੇ ਮਾਪੇ ਆਉਣਗੇ, ਨਹੀਂ ਤਾਂ ਅਗਲਿਆਂ ਨੇ ਆਣਾ ਹੀ ਨਹੀਂ।
ਓਹੋ, ਹੈਂਡਲ ਵੀ ਲੱਥ ਗਿਆ, ਅੱਜ ਕਹਿ ਕੇ ਇਹਨਾਂ ਨੂੰ ਇਹ ਵੀ ਲਗਵਾਵਾਂ।
ਭਾਬੀ।
ਹਾਂ ਰਿੰਪੀ।
ਕੀ ਕਰਨ ਦੇ, ਸਫਾਈ ਕਰਦੇ ਪਏ ਹੋ?
ਹਾਂ, ਉਹ ਡਸਟਿੰਗ ਡਸਟ ਪਈ, ਮੈਂ ਕਿਹਾ ਸਾਫ਼ ਕਰ ਲਾਂ ਹੌਲੀ ਹੌਲੀ।
ਜਿੰਨੀ ਮਰਜ਼ੀ ਡਸਟ ਕਰ ਲਓ, ਗੱਲਾਂ ਤੁਹਾਨੂੰ ਫੇਰ ਸੁਣਨ ਨੂੰ ਮਿਲ ਜਾਂਦੀਆਂ।
ਕੋਈ ਗੱਲ ਨਹੀਂ ਰਿੰਪੀ, ਫਿਰ ਕੀ ਹੋ ਗਿਆ, ਹੁਣ ਆਪਾਂ ਸਫਾਈ ਤੇ ਕਰਨੀ ਆ ਨਾ। ਉਹ ਦੀਵਾਲੀ ਕੋਲ ਆਂਦੀ ਪਈ, ਮੈਂ ਸੋਚਦੀ ਪਈ ਇੱਕ ਦਿਨ ਸਾਰਾ ਸਮਾਨ ਨਾ ਆਪਾਂ ਕਿਚਨ ਦਾ ਬਾਹਰ ਕੱਢ ਲਈਏ ਤੇ ਚੰਗੀ ਤਰ੍ਹਾਂ ਸਫਾਈ ਕਰੀਏ।
ਕੋਈ ਨਹੀਂ, ਆਪਾਂ ਕਰ ਲਾਂਗੇ। ਭਾਬੀ, ਗੱਲ ਕਰਾਂ?
ਹਾਂ ਬੋਲ ਰਿੰਪੀ।
ਬਸ ਆਹੀ ਕਾਰਨਾਂ ਕਰਕੇ ਨਾ ਮੇਰਾ ਵਿਆਹ ਕਰਾਉਣ ਨੂੰ ਦਿਲ ਨਹੀਂ ਕਰਦਾ, ਸੱਚੀ ਦੱਸਾਂ ਤੁਹਾਨੂੰ ਮੈਂ।
ਕਿਹੜੇ ਕਾਰਨਾਂ ਕਰਕੇ?
ਕਿਹੜੇ ਕਾਰਨਾਂ ਕਰਕੇ? ਜੋ ਕੁਛ ਤੁਹਾਡੇ ਨਾਲ ਹੁੰਦਾ ਹੈ, ਇੰਨਾ ਕਰਨ ਦੇ ਬਾਵਜੂਦ ਵੀ ਇਹ ਕੁੜੀ ਨੂੰ ਇੰਨਾ ਕੁਛ ਸੁਣਨਾ ਪੈਂਦਾ ਵਾ, ਤੇ ਫਿਰ ਇਹ ਤੋਂ ਚੰਗਾ ਬੰਦਾ ਆਪਣੇ ਮਾਂ ਪਿਓ ਘਰ ਠੀਕ ਵਾ। ਕੋਈ ਕਦਰ ਤੇ ਇਹਨਾਂ ਨੇ ਪਾਣੀ ਨਹੀਂ।
ਨਹੀਂ ਨਹੀਂ,
ਮੰਮੀ ਵੀ ਇਹੀ ਗੱਲ ਕਹਿੰਦੇ, ਤੇਰਾ ਵਿਆਹ ਨਾ ਅਸੀਂ ਬੜੇ ਵੱਡੇ ਘਰ 'ਚ ਕਰਾਂਗੇ। ਵੱਡੇ ਘਰ 'ਚ ਕਰਨਾ, ਇੱਧਰ ਵੇਖੋ ਕੀ ਕੁਛ ਤੁਹਾਡੇ ਨਾਲ ਹੁੰਦਾ ਪਿਆ। ਮੈਨੂੰ ਤਾਂ ਬਹੁਤ ਡਰ ਲੱਗਦਾ। ਭਾਬੀ, ਜੋ ਤੁਹਾਨੂੰ ਵੇਖਣ ਗਏ ਸੀ, ਤੁਹਾਡੇ ਮੰਮੀ ਪਾਪਾ ਨੇ, ਭਰਾ ਨੇ, ਸਾਰਿਆਂ ਨੇ ਇੱਕੋ ਗੱਲ ਕਹੀ ਸੀ ਕਿ ਸਾਡੀ ਬੜੀ ਲਾਡਲੀ ਕੁੜੀ ਆ, ਇਹਨੇ ਕਦੇ ਕੰਮ ਨਹੀਂ ਕੀਤਾ, ਇਹਨੂੰ ਘੱਟੇ ਤੋਂ ਅਲਰਜੀ ਆ। ਤੇ ਅੱਜ
ਉਹ ਕਮਲੀਏ, ਜਦੋਂ ਕੁੜੀਆਂ ਵਿਆਹੀਆਂ ਜਾਣ ਨਾ, ਆਹ ਘੱਟੇ ਤੋਂ ਅਲਰਜੀਆਂ ਲੁਰਜੀਆਂ ਆ, ਜਿਹਨੇ ਕਦੀ ਕੰਮ ਨਹੀਂ ਨਾ ਕੀਤਾ ਹੁੰਦਾ, ਉਹ ਸਭ ਗੱਲਾਂ ਖਤਮ ਹੋ ਜਾਂਦੀਆਂ।
ਦੇਖ ਲਓ। ਭਾਬੀ, ਆ ਉਹੀ ਹੱਥ ਨੇ ਨਾ ਜਿਹੜੇ ਵਿਆਹ ਤੋਂ ਪਹਿਲਾਂ ਕਿੰਨੇ ਚਮਕਦੇ ਸੀ, ਕਿੰਨੇ ਸੋਹਣੇ ਸੋਹਣੇ ਨੇਲਸ ਸੀ, ਤੇ ਹੁਣ ਇਹਨਾਂ ਹੱਥਾਂ ਦਾ ਕੀ ਹੋ ਗਿਆ ਵਾ?
ਕੋਈ ਗੱਲ ਨਹੀਂ ਰਿੰਪੀ,
ਸਾਰੇ ਚਾਅ ਹੀ ਖਤਮ ਹੋ ਜਾਂਦੇ ਕੁੜੀਆਂ ਦੇ, ਸੱਚੀ।
ਉਹ ਤੇ ਚੱਲ ਤੇਰੀ ਗੱਲ ਠੀਕ ਹੈ, ਪਰ ਮੇਰੀ ਗੱਲ ਸੁਣ, ਚੰਗੇ ਘਰਾਂ ਦੀਆਂ ਕੁੜੀਆਂ ਨਾ ਘਰ ਸਾਂਭਦੀਆਂ ਚੰਗੀਆਂ ਲੱਗਦੀਆਂ, ਕੰਮ ਕਰਦੀਆਂ ਚੰਗੀਆਂ ਲੱਗਦੀਆਂ। ਜੇ ਆਪਾਂ ਨਹੀਂ ਕੰਮ ਕਰਾਂਗੇ ਤੇ ਪੇਕਿਆਂ ਤੱਕ ਗੱਲਾਂ ਜਾਣਗੀਆਂ, ਇੱਧਰ ਉੱਧਰ ਹੋਰ ਰਿਸ਼ਤੇਦਾਰਾਂ 'ਚ ਗੱਲਾਂ ਜਾਣਗੀਆਂ, ਘਰਾਂ 'ਚ ਕਲੇਸ਼ ਪਏਗਾ। ਤੇ ਜੇ ਇਹਨੂੰ ਤੇ ਅਸੀਂ ਆਪਣਾ ਘਰ ਸਮਝ ਕੇ ਹੀ ਆਉਂਦੀਆਂ ਨਾ।
ਪਰ ਭਾਬੀ, ਜੇ ਕੰਮ ਕਰਨ ਦੇ ਬਾਵਜੂਦ ਵੀ ਗੱਲਾਂ ਸੁਣਨ ਨੂੰ ਮਿਲਣ ਤੇ ਫਿਰ ਕੀ ਫਾਇਦਾ ਹੋ ਜੇ ਕੰਮ ਦਾ, ਜੇ ਫਿਰ ਵੀ ਕਦਰ ਨਹੀਂ ਪੈਣੀ ਕੰਮ ਕਰਕੇ ਵੀ।
ਉਹ ਚੱਲ ਛੱਡ ਰਿੰਪੀ, ਹੁਣ ਮੈਨੂੰ ਮੇਰੇ ਕੋਲ ਨਾ ਤੇਰੀ ਇਸ ਗੱਲ ਦਾ ਜਵਾਬ ਨਹੀਂ ਹੈਗਾ ਹੱਲੇ। ਕਈਆਂ ਦਾ ਨਾ ਸੁਭਾਅ ਹੀ ਹੁੰਦਾ ਹੈ।
ਪਰ ਭਾਬੀ, ਮੈਂ ਨਹੀਂ ਵਿਆਹ ਕਰਾਉਣਾ ਜੇ, ਬਸ ਮੇਰੇ ਲਈ ਗੱਲ, ਮੈਂ ਨਹੀਂ ਕਰਾਉਣਾ, ਮੈਂ ਚੱਲੀ, ਠੀਕ ਹੈ, ਮੈਂ ਨਹੀਂ।
ਐਵੇਂ ਨਹੀਂ ਕਰਾਣਾ। ਨੀ ਕਮਲੀਏ, ਤੈਨੂੰ ਕੀ ਪਤਾ, ਜੇ ਮਾਂ ਪਿਓ ਧੀਆਂ ਘਰ ਰੱਖ ਸਕਦੇ ਹੋਣ ਤੇ ਕਿਹਦਾ ਦਿਲ ਕਰਦਾ ਹੈ ਆਪਣੇ ਕਲੇਜੇ ਦਾ ਟੁਕੜਾ ਦੇਣ ਨੂੰ, ਆਪਣੀਆਂ ਧੀਆਂ ਤੋਰਨ ਨੂੰ। ਧੀਆਂ ਤੇ ਸਭ ਦੀਆਂ ਲਾਡਲੀਆਂ ਹੁੰਦੀਆਂ ਨੇ, ਪਰ ਇਹ ਤੇ ਇੱਕ ਜੱਗ ਦੀ ਰੀਤ ਹੈ। ਉਹ ਕਹਿੰਦੇ ਨੇ ਨਾ, ਉਹ ਸਾਡੇ ਪੁਰਾਣੇ ਜ਼ਮਾਨੇ 'ਚ ਸਾਡੇ ਦਾਦਾ ਦਾਦੀ ਕਹਿੰਦੇ ਹੁੰਦੇ ਸੀ ਕਿ ਰਾਜੇ ਮਹਾਰਾਜਿਆਂ ਨੇ ਵੀ ਧੀਆਂ ਨੂੰ ਆਪਣੇ ਘਰ ਨਹੀਂ ਰੱਖਿਆ, ਉਹਨੂੰ ਵੀ ਤਾਂ ਧੀ ਤੋਰਨੀ ਪਈ ਹੈ। ਤੇ ਇਸ ਕਰਕੇ ਆਪਾਂ ਵੀ ਤੇ ਵਿਆਹ ਕੇ ਆਈਆਂ ਹੀ ਆ, ਧੀਆਂ ਨੂੰ ਤੇ ਕੋਈ ਨਹੀਂ ਘਰ ਰੱਖ ਸਕਦਾ।
ਹੈਲੋ, ਹਾਂ ਪੁੱਤ, ਐਤਕੀ ਕੋਟੀ ਮੈਨੂੰ ਨਾ ਦੂਜੇ ਰੰਗ ਦੀ ਬਣਾ ਕੇ ਦੇਈ ਨਾਲੇ, ਤੇ ਨਾਲੇ ਪਿਛਲੀ ਵਾਲੀ ਨਾ ਉਹ ਥੋੜੀ ਟਾਈਟ ਸੀ ਤੇ ਐਤਕੀ ਥੋੜੀ ਢਿੱਲੀ ਰੱਖੀ। ਆਹੋ, ਚੱਲ ਠੀਕ ਆ, ਆਹੋ ਠੀਕ ਬਸ, ਓਕੇ ਓਕੇ।
ਕਿਹਨੂੰ ਕਹਿੰਦੇ ਮੰਮੀ ਕੋਟੀ ਤਾਂ?
ਉਹ ਜਿੰਮੀ ਨੂੰ ਆਖਣ ਡਈ ਆ।
ਲੈ, ਤੁਹਾਨੂੰ ਪਿਛਲੇ ਸਾਲ ਵੀ ਪਸੰਦ ਨਹੀਂ ਆਈ, ਫੇਰ ਉਹਨਾਂ ਨੂੰ ਕਹਿ ਤਾ ਜੇ, ਹੋਰ ਕਿਹਨੂੰ ਕਹਿ ਲਓ।
ਉਹ ਟਾਈਟ ਸੀ ਪੁੱਤ।
ਤੇ ਆਹੋ, ਤਾਂ ਹੀ ਤੇ ਕਹਿ ਰਹੀ, ਪਿਛਲੇ ਸਾਲ ਵੀ ਤੁਹਾਨੂੰ ਪਸੰਦ ਨਹੀਂ ਆਈ, ਫੇਰ ਉਹਨੂੰ ਕਹੀ ਜਾਂਦੇ ਜੇ।
ਤੂੰ ਆਪੇ ਥੋੜੀ ਢਿੱਲੀ ਬਣਾ ਦੂਗੀ, ਉਹ 'ਚ ਕਿਹੜੀ ਗੱਲ ਹੈ?
ਢਿੱਲੀ ਬਣਾ ਦੂੰ, ਫੇਰ ਤੁਸੀਂ ਕਹਿਣਾ ਮੈਨੂੰ ਪਸੰਦ ਨਹੀਂ ਆਈ, ਫੇਰ ਉਹਨੂੰ ਵਾਪਸ ਕਰਨ ਜਾਓਗੇ। ਮੰਮੀ, ਇੱਕ ਗੱਲ ਕਰਾਂ ਤੁਹਾਡੇ ਨਾਲ?
ਕਰੋ ਜੀ।
ਇੱਕ ਪਾਸੇ ਤੁਸੀਂ ਭਾਬੀ ਨੂੰ ਧੀ ਧੀ ਕਹਿੰਦੇ ਜੇ ਤੇ ਦੂਜੇ ਪਾਸੇ ਤੁਸੀਂ ਇਹਨਾਂ ਨਾਲ ਗੱਲਾਂ ਕਰਦੇ ਜੇ ਇੰਨੀਆਂ।
ਨਹੀਂ, ਮੇਰੀ ਸੁਣ ਗੱਲ, ਧੀ ਤੇ ਤੂੰ ਮੇਰੀ ਐ, ਤੂੰ ਹੀ ਮੇਰੀ ਆ, ਉਹ ਧੀ ਥੋੜੀ ਆ, ਉਹ ਨੂੰਹ ਐ। ਤੇ ਨੂੰਹ ਨੂੰ ਆਪਾਂ ਕੀ ਕਹਿਣਾ? ਧੀਏ ਫਲਾਣਾ ਕੰਮ ਕਰ ਦੇ। ਜੇ ਉਹਨੂੰ ਧੀ ਕਵਾਂਗੇ ਤੇ ਫੇਰ ਹੀ ਉਹ ਭੱਜ ਕੇ ਕਰੂਗੀ। ਜੇ ਉਹ ਮੈਂ ਨੂੰਹ ਏ, ਪੂਜਾ ਆ ਕੰਮ ਕਰੀ, ਉਹਨੇ ਢਿੱਲੀ ਜਿਹੀ ਹੋ ਕੇ ਉੱਠਣਾ, ਪੁੱਤ ਧੀ ਮੇਰੀ ਉੱਠ, ਉਹਨੇ ਉਹ ਭੱਜ ਕੇ ਉੱਠਣਾ।
ਅੱਛਾ, ਉਹ ਨੂੰਹ ਆ ਹਨਾ?
ਹਾਂ। ਹਾਂ।
ਉਹ ਵੀ ਕਿਸੇ ਦੀ ਧੀ ਹੈ ਮੰਮੀ। ਵਿਆਹ ਸਮੇਂ ਤਾਂ ਬੜੀਆਂ ਕਹਿੰਦੇ ਆ, ਨਹੀਂ ਜੀ ਆਪਾਂ ਤੁਹਾਡੀ ਨੂੰਹ ਨਹੀਂ, ਆਪਾਂ ਤੁਹਾਡੀ ਧੀ ਬਣਾ ਕੇ ਲੈ ਕੇ ਚੱਲੇ ਆ। ਤੇ ਫਿਰ ਵਿਆਹ ਤੋਂ ਬਾਅਦ ਕੀ ਹੁੰਦਾ ਵਾ? ਫਿਰ ਉਹੀ ਧੀ ਨੂੰ ਨੂੰਹ ਬਣਾ ਦਿੰਦੇ ਜੇ।
ਤੇ ਇਸ ਘਰ ਦੀ ਨੂੰਹ ਆ ਤੇ ਫਿਰ ਤਾਂ ਉਹਨੇ ਨੂੰਹ ਹੀ ਰਹਿਣਾ ਏ।
ਜਦੋਂ ਆਪਣਾ ਤੇ ਕਿਉਂ ਆਪਾਂ ਧੀ ਨਹੀਂ ਬਣਾ ਸਕਦੇ?
ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਰਾਤੀ ਨਾਲੇ ਉਦਾਂ ਤੂੰ ਭਾਂਡੇ ਕਿਉਂ ਧਵਾਉਣ ਡਈ ਸਾਂ?
ਮੰਮੀ, ਰਾਤੀ ਭਾਂਡੇ ਤੇ ਕਿੰਨੇ ਸੀ, ਕਿੰਨੇ ਪ੍ਰਾਹੁਣੇ ਸੀ, ਨਾਲੇ ਅਸੀਂ ਵੀ ਘਰ ਦੇ ਸੁੱਖ ਨਾਲ ਕਿੰਨੇ ਜੀ। ਮੈਂ ਤੇ ਵੈਸੇ ਰਾਤੀ ਸਟੱਡੀ ਕਰਦੀ ਪਈ ਸਾਂ ਤੇ ਮੈਂ ਪਾਣੀ ਪੀਣ ਆਈ ਰਸੋਈ ਤੇ ਵੇਖਿਆ ਭਾਬੀ ਇਕੱਲੇ ਲੱਗੇ, ਇੰਨਾ ਭਾਂਡਾ। ਤੇ ਫਿਰ ਮੈਨੂੰ ਚੰਗਾ ਨਹੀਂ ਲੱਗਾ ਮੰਮੀ, ਉਹ ਵਿਚਾਰੇ ਇਕੱਲੇ ਲੱਗੇ ਸੀ, ਉਹ ਵੀ ਥੱਕ ਗਏ ਹੋਣਗੇ। ਤੇ ਮੈਂ ਮੰਜਾ ਦੇ ਤੇ ਕੀ ਹੋ ਗਿਆ?
ਤੇ ਇਕੱਲੇ ਲੱਗੇ ਸੀ ਤੇ ਇਹਦਾ ਮਤਲਬ ਤੇਰਾ ਕਹਿਣ ਦਾ ਕੀ ਮਤਲਬ ਵੀ ਮੈਂ ਲੱਗ ਜਾਨੀ ਜਾਂ ਤੇਰੀ ਤਾਈ ਲੱਗ ਜਾਂਦੀ? ਕੰਮ ਉਹਦਾ ਸੀ, ਤੂੰ ਨਹੀਂ ਕਰਨਾ ਸੀ?
ਮੰਮੀ ਦੀ ਗੱਲ ਕਿਉਂ ਨਹੀਂ ਸਮਝਦੇ ਤੁਸੀਂ? ਨਹੀਂ ਕਰਾ ਸਕਦੇ, ਕਮ ਸੇ ਕਮ ਮੈਂ ਤੇ ਕਰਵਾ ਸਕਦੀ ਕਿ ਨਹੀਂ ਕਰਾ ਸਕਦੀ?
ਨਾ ਤੂੰ ਕਿਉਂ ਕਰਾਣੇ ਸੀ? ਤੂੰ ਠੇਕਾ ਲਿਆ ਸੀਗਾ? ਤੂੰ ਆਪਣੀ ਨਾ ਪੜ੍ਹਾਈ ਨਾਲ ਮਤਲਬ ਰੱਖ, ਤੈਨੂੰ ਮੈਂ ਦੱਸਦਾ ਹੀ। ਐਤਕੀ ਨੰਬਰ ਵਧੀਆ ਆਉਣੇ ਚਾਹੀਦੇ ਆ।
ਮੰਮੀ, ਵੱਡੀ ਮੰਮਾ, ਚਾਚੀ ਇਹ ਤਾਂ ਗੱਲਾਂ ਕਰਦੇ ਕਰਦੇ ਨਾਲ ਤੁਸੀਂ ਵੀ ਰਲ ਜਾਂਦੇ ਜੇ। ਕਮ ਸੇ ਕਮ ਇੱਕ ਜਣਾ ਤਾਂ ਸਮਝਾਉਣ ਵਾਲਾ ਹੋਵੇ।
ਨਾ ਤੇਰਾ ਕੀ ਇਰਾਦਾ, ਮੈਂ ਉਹਨਾਂ ਨਾਲ ਲੜ ਪਵਾਂ, ਉਹਨਾਂ ਨਾਲ ਫਿੱਕ ਪਵਾ ਲਵਾਂ? ਹੈਂ?
ਮੈਂ ਲੜਨ ਦੀ ਗੱਲ ਨਹੀਂ ਕਰਦੀ ਪਈ ਮੰਮੀ, ਮੈਂ ਸਮਝਾਉਣ ਦੀ ਗੱਲ ਕਰਦੀ ਪਈ ਹਾਂ। ਜੇ ਇੱਕ ਗਲਤ ਬੋਲਦਾ ਪਿਆ ਤਾਂ ਦੂਜਾ ਵੀ ਨਾਲ ਗਲਤੀ ਬੋਲੇਗਾ। ਕਮ ਸੇ ਕਮ ਉਹਨਾਂ ਨੂੰ ਤਾਂ ਸਮਝਾਓ ਕਿ ਭਾਬੀ ਨਾਲ ਇੰਜ ਨਾ ਕਰਿਆ ਕਰਨ। ਉਹ ਵਿਚਾਰੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਨੇ।
ਉਹ ਵੱਡੀ ਆ, ਉਹ ਸਾਨੂੰ ਵੀ ਜੋ ਕਹੂ ਕਰਨਾ ਪੈਂਦਾ, ਉਹਨੂੰ ਵੀ ਜੋ ਕਹੂ ਕਰਨਾ ਪੈਂਦਾ। ਮੈਂ ਉਹਨਾਂ ਨਾਲ ਵਿਗਾੜਨੀ ਨਹੀਂ, ਇੰਨਾ ਚਿਰ ਦੇ ਆਪਾਂ ਇਕੱਠੇ ਰਹਿੰਦੇ ਆ, ਹੁਣ ਵੀ ਆਪਾਂ ਇਕੱਠਿਆਂ ਰਹਿਣਾ।
ਮੰਮੀ, ਕਮ ਸੇ ਕਮ ਮੈਂ ਮਦਦ ਕਰਤੀ ਤੇ ਫਿਰ ਕੀ ਹੋ ਗਿਆ?
ਨਹੀਂ, ਮੇਰੀ ਸੁਣ ਗੱਲ, ਚੁੱਪ ਕਰਕੇ ਨਾ ਚਲੀ ਜਾ ਇੱਥੋਂ। ਚੱਲ ਇੱਥੋਂ ਉੱਠ ਕੇ, ਬਹਿ ਗਈ ਮੇਰੇ ਨਾਲ ਸਾਵੀਂ ਖੜੀਚਾਂ ਵਾਹੁਣ ਵਾਸਤੇ। ਗੱਲਾਂ ਕਰਦੀ ਆ, ਇੱਕ ਬੰਦ ਕਰਦੀ ਦੂਜੀ ਸ਼ੁਰੂ ਕਰ ਲੈਂਦੀ ਏ।
ਹਾਂਜੀ ਹਾਂਜੀ ਮੰਮੀ।
ਹਾਂ ਪੂਜਾ, ਕੀ ਹਾਲ ਚਾਲ ਈ?
ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ। ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਇੰਨੇ ਸਵੇਰੇ ਫੋਨ ਕੀਤੇ ਤੇ ਤੂੰ ਫੋਨ ਕਿਉਂ ਨਹੀਂ ਚੁੱਕਦੀ?
ਦੱਸੋ। ਮੰਮੀ, ਮੈਂ ਕੰਮ ਕੁਮ ਲੱਗੀ ਹੋਵਾਂਗੀ, ਪਤਾ ਨਹੀਂ ਲੱਗਾ ਮੈਨੂੰ।
ਕੰਮ ਲੱਗੀ?
ਓਹੋ ਮੰਮੀ, ਉਹੀ ਮਾੜਾ ਮੋਟਾ ਅਲਮਾਰੀਆਂ ਅਲਮੂਰੀਆਂ ਸੈੱਟ ਕਰਦੀ ਪਈ ਸੀ।
ਆਹੋ, ਮੈਨੂੰ ਪਤਾ ਏ, ਮੈਨੂੰ ਪਤਾ ਤੇਰੀ ਸੱਸ ਬਹੁਤ ਚੰਗੀ ਹੈਗੀ ਹੈ, ਤੇਰੇ ਕੋਲ ਕੋਈ ਕੰਮ ਨਹੀਂ ਕਰਵਾਉਂਦੀ। ਉਹ ਤਾਂ ਤਿੰਨੇ ਦਰਾਣੀ ਜਠਾਣੀਆਂ ਆਪ ਸਗੋਂ ਰਲ ਕੇ ਕੰਮ ਕਰਦੀਆਂ। ਮੇਰੀ ਹੋਈ ਸੀ ਗੱਲ ਤੇਰੀ ਸੱਸ ਨਾਲ ਪਰਸੋਂ।
ਹੋਰ ਕੀ।
ਤੂੰ ਦੱਸਿਆ ਸੀ ਨਾ ਕਿ ਮੇਰੀ ਸੱਸ ਠੀਕ ਨਹੀਂ ਹੈਗੀ, ਉਹ ਦਵਾਈ ਲੈ ਕੇ ਆਈ ਤੇ ਮੈਂ ਕਿਹਾ ਚੱਲ ਮੈਂ ਫੋਨ ਕਰ ਲੈਂਦੀ ਆ।
ਅੱਛਾ। ਹਾਂ ਹਾਂ।
ਤੇ ਕਹਿਣ ਡਏ ਸੀ, ਕਹਿੰਦੇ ਭੈਣ ਜੀ ਮੈਂ ਤਾਂ ਪੂਜਾ ਨੂੰ ਕਦੀ 11 ਵਜੇ ਤੋਂ ਪਹਿਲਾਂ ਠਾਇਆ ਨਹੀਂ ਹੈਗਾ, ਤੇ ਕਿੰਨਾ ਕੰਮ ਵੀ ਆਪਾਂ ਤਿੰਨੇ ਦਰਾਣੀ ਜਠਾਣੀਆਂ ਆਪ ਕਰਦੀਆਂ, ਪੂਜਾ ਨੂੰ ਕੰਮ ਡਾਈਦਾ ਨਹੀਂ। ਨਾਲੇ ਭੈਣ ਜੀ ਪੂਜਾ ਨੂੰ ਕੰਮ ਕਰਨਾ ਨਹੀਂ ਆਂਦਾ। ਮੈਂ ਵੀ ਕਿਹਾ, ਮੈਂ ਕਿਹਾ ਭੈਣ ਜੀ ਪੜ੍ਹਦੇ ਪੜ੍ਹਦੇ ਤਾਂ ਉਹਦਾ ਵਿਆਹ ਹੋ ਗਿਆ, ਮੈਨੂੰ ਪਤਾ ਹੈ ਉਹਦੀ ਸੱਸ ਬਹੁਤ ਚੰਗੀ ਹੈ, ਮੇਰੀ ਭੈਣ ਨੇ ਸਾਰਾ ਕੰਮ ਸਿਖਾ ਹੀ ਦੇਣਾ ਹੈਗਾ ਉਹਨੂੰ।
ਹਾਂਜੀ ਮੰਮੀ।
ਕੀ ਗੱਲ ਹੈ, ਬੜਾ ਹੌਲੀ ਬੋਲਣ ਡਈ ਆ, ਸਭ ਠੀਕ ਤੇ ਆ?
ਹਾਂਜੀ ਹਾਂਜੀ, ਮੈਂ ਉਹੀ ਤੇ ਕਹਿੰਦੀ ਪਈ ਆ, ਤੁਹਾਡੀਆਂ ਗੱਲਾਂ ਸੁਣ ਕੇ ਨਾ ਮੈਨੂੰ ਬੜਾ ਫੀਲ ਹੋਇਆ ਖੁਸ਼ੀ ਵਾਲਾ।
ਅੱਛਾ ਅੱਛਾ ਅੱਛਾ।
ਜਿਸ ਤਰ੍ਹਾਂ ਕਹਿੰਦੇ ਨਾ, ਉਹ ਥੋੜਾ ਜਿਹਾ ਹੁਣ ਮੈਨੂੰ ਪਤਾ।
ਹਾਂ, ਯਾਨੀ ਕਿ ਤੈਨੂੰ ਸੱਸ ਚੰਗੀ ਮਿਲੀ, ਸੱਸ ਨਹੀਂ ਤੈਨੂੰ ਸੱਸਾਂ ਚੰਗੀਆਂ ਮਿਲੀਆਂ ਹੈ ਨਾ। ਹਾਂ।
ਹਾਂ, ਤਾਂ ਹੀ ਤੇ ਮੰਮੀ ਮੈਨੂੰ ਤੁਹਾਡੀ ਯਾਦ ਵੀ ਨਹੀਂ ਆਉਂਦੀ ਕਈ ਵਾਰੀ। ਦੋ ਦੋ ਦਿਨ ਤਿੰਨ ਦਿਨ ਮੈਂ ਫੋਨ ਨਹੀਂ ਕਰਦੀ। ਇੰਨੀ ਚੰਗੀ ਆ ਮੇਰੀ ਸੱਸ।
ਅੱਛਾ ਮੇਰੀ ਗੱਲ ਸੁਣ, ਹੈਪੀ ਨੂੰ ਲੈ ਕੇ ਆਵੇਂਗਾ ਕਿਸੇ ਦਿਨ?
ਹਾਂਜੀ।
ਤੇਰਾ ਵੀਰਾ ਕਹਿਣ ਡਿਆ ਸੀ, ਕਹਿੰਦੇ ਚਲੋ ਬਾਹਰ ਜਾਂਦੇ ਸਾਰਾ ਪਰਿਵਾਰ।
ਠੀਕ ਹੈ ਮੰਮੀ,
ਹਾਂ
ਬਣਾਨੀ ਪ੍ਰੋਗਰਾਮ ਮੈਂ।
ਹਾਂ ਹਾਂ, ਬਣਾਵੀਂ, ਜ਼ਰੂਰ ਬਣਾਵੀਂ ਮੇਰੀ ਧੀ।
ਹਾਂ ਹਾਂ, ਬਣਾਨੀ ਆ।
ਹੋਰ ਸਭ ਠੀਕ ਹੈ ਨਾ?
ਹਾਂਜੀ ਹਾਂਜੀ।
ਹਾਂ।
ਪੂਜਾ ਗੱਲ ਨਹੀਂ ਕਰਨ ਡਈ?
ਹਾਂਜੀ ਮੰਮੀ, ਕਹਿੰਦੀ ਵੀ ਠੀਕ ਹੈ।
ਅੱਛਾ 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 ਅੱਛਾ।
ਚਲੋ ਉਹ ਨਾ ਮੰਮੀ ਆਵਾਜ਼ ਮਾਰਦੇ ਪਏ, ਮੈਨੂੰ ਲੱਗਦਾ ਬਾਹਰ ਕੋਈ ਆਇਆ, ਮੈਂ ਕਰਦੀ ਬਾਅਦ ਚ।
ਅੱਛਾ, ਮੇਰੀ ਗੱਲ ਸੁਣ, ਆਪਣੀ ਸੱਸ ਦਾ ਧਿਆਨ ਰੱਖਿਆ ਕਰ, ਚੰਗਾ?
ਹਾਂਜੀ ਹਾਂਜੀ, ਠੀਕ, ਓਕੇ ਓਕੇ, ਬਾਏ।
ਠੀਕ।
ਹਾਂਜੀ ਮੰਮੀ।
ਨਹੀਂ, ਮੈਂ ਕੋਲ ਖੜੀ ਆ ਤੇ ਤੂੰ ਫੋਨ ਤੇ ਫੋਨ ਲੱਗੀ ਐ, ਤੈਨੂੰ ਦਿਖਾਈ ਨਹੀਂ ਦਿੰਦਾ ਪਿਆ? ਮੈਂ ਇਸ਼ਾਰਾ ਵੀ ਕਰਨੀ ਬੰਦ ਕਰਨ ਨੂੰ।
ਮੰਮੀ ਦਾ ਫੋਨ ਸੀ ਮੰਮੀ, ਤੇ ਕਿੰਨੇ ਦਿਨਾਂ ਬਾਅਦ ਤੇ ਮੈਂ ਗੱਲ ਕਰਦੀ ਪਈ ਸੀ, ਕਰਤਾ ਮੈਂ ਬੰਦ।
ਤੂੰ ਕਰ ਲੇਗਾ ਰੋਜ਼, ਤੈਨੂੰ ਕਿਹਨੇ ਮਨਾਹੀ ਕੀਤੀ ਹੈ? ਕਮਰੇ ਜਾਨੀ ਹੈ, ਲੈ ਤੇ ਜਾਨੀ ਫੋਨ ਨਾਲ।
ਮੰਮੀ ਦੱਸੋ ਕੋਈ ਕੰਮ ਹੈ?
ਨਹੀਂ, ਇਹ ਦਾਲ ਬਣਾਈ ਸੀ? ਕੱਪਾ ਜਿਹਾ, ਨਾ ਸੁਰ ਨਾ ਸਵਾਦ, ਨਾ ਲੂਣ ਨਾ ਮਿਰਚ, ਨਾ ਤੜਕਾ ਨਹੀਂ ਸੀ ਲਾਇਆ ਦਾਲ ਨੂੰ।
ਮੰਮੀ ਲਾਇਆ ਹੀ, ਤੁਹਾਨੂੰ ਪਤਾ ਚਾਚੀ ਜੀ ਨੂੰ ਖੁੱਲਾ ਤੜਕਾ ਪਸੰਦ ਆ, ਮੈਂ ਤੇ ਸਗੋਂ ਵਧੀਆ ਤੜਕਾ ਲਾਇਆ।
ਸ਼ਕਲ ਵਜਾਈ ਨਹੀਂ ਸੀ ਦਾਲ ਦੀ। ਨਾ ਹੈਪੀ ਨੂੰ ਪਸੰਦ, ਨਾ ਤੇਰੀਆਂ ਚਾਚੀਆਂ ਪਸੰਦ, ਤੇਰੇ ਪਾਪਾ ਨੂੰ ਵੀ ਪਸੰਦ ਨਹੀਂ ਆਈ। ਸਾਰੀ ਦਾਲ ਮੈਂ ਰੋੜੀ ਹੂੰ।
ਤੇ ਮੇਰੀ ਗੱਲ ਸੁਣ, ਦਲੀਆ ਕਿਵੇਂ ਦਾ ਪੂਜਾ ਰਾਤੀ ਬਣਾਇਆ ਸੀ? ਐਡਾ ਭੈੜਾ। ਮੈਂ ਕਹਿੰਦੀ ਮੈਂ ਵੇਖਾਂ ਇਹ ਦਲੀਆ ਹੈ ਕਿ ਕੀ ਹੈ, ਨਾ ਵਿੱਚ ਨੂਨ ਤੇ ਨਾ ਵਿੱਚ ਮਿਰਚ ਤੇ ਨਾ ਵਿੱਚ ਘਿਓ।
ਕੁਛ ਵੀ ਨਹੀਂ ਪਾਉਂਦੀ, ਇਹਨੂੰ ਅਕਲ ਹੀ ਨਹੀਂ ਕੰਮ ਕਰਨ ਦੀ। ਖਰੇ ਕਿਸ ਤਰ੍ਹਾਂ ਸਮਝਾਉਣਾ ਭੈਣ, ਸਮਝਾ ਲਓ ਤੁਸੀਂ, ਉਹ ਸਮਝਾ ਲਓ, ਮੈਂ ਤੇ ਤੰਗ ਆ ਗਈ ਆ ਇਹਦੇ ਕੋਲੋਂ।
ਨਾ ਤੁਹਾਡੇ ਕੋਲ ਨਹੀਂ ਸਮਝੀ ਤੇ ਸਾਡੇ ਕੋਲ ਸਮਝ ਜਾਏਗੀ?
ਖਰੇ ਤੁਹਾਡੇ ਅਸਰ ਹੋ ਜਵੇ ਤੁਹਾਡਾ ਹੀ।
ਇੱਕ ਦਾਲ ਨੋਰਮਲ ਚੀਜ਼ ਹੈ, ਹਰ ਇੱਕ ਬੰਦਾ ਹਰ ਇੱਕ ਬੱਚਾ ਬਣਾ ਲੈਂਦਾ ਦਾਲ। ਤੂੰ ਦਾਲ ਨਹੀਂ ਬਣਾਉਣੀ ਆਈ ਤੇ ਹੋਰ ਕੀ ਬਣਾਉਗੀ ਉਹ?
ਨਹੀਂ, ਸ਼ੁਕਰ ਕਰੋ ਇਹ ਰੋਟੀਆਂ ਬਣਾਉਣੀ ਦੀ ਜਾਚ ਇਹਨੂੰ ਆ ਗਈ ਹੈ। ਸੁਆਹ ਬਣਾਉਂਦੀ ਸੀ ਰੋਟੀਆਂ ਅੱਗੇ, ਆਂਦਾ ਤੇ ਹੈ ਨਹੀਂ ਇਹਨੂੰ ਕੱਖ ਵੀ, ਵਿੰਗੀਆਂ ਟੇਡੀਆਂ ਤੇ ਰੋਟੀਆਂ ਬਣਾਉਂਦੀ ਸੀ।
ਉਹ ਤੁਸੀਂ ਵਿੰਗੀਆਂ ਟੇਢੀਆਂ ਕਹਿੰਦੇ ਪਏ ਹੋ, ਇਹ ਤੇ ਗੋਲ ਰੋਟੀਆਂ ਬਣਾਉਣੀਆਂ ਮੈਂ ਸਿਖਾਈਆਂ। ਸਿਖਾਈਆਂ ਕਿਵੇਂ? ਇਹਨੂੰ ਆਂਦੀ ਨਹੀਂ ਸੱਜੇ। ਮੈਂ ਕਹਿਣਾ ਤੂੰ ਏਦਾਂ ਕਰ, ਵੱਡਾ ਸਾਰਾ ਫੁਲਕਾ ਵੇਲ ਲੈ ਤੇ ਡੋਲੂ ਢੱਕਣ ਫੜਾਣਾ ਵੀ ਆਹ ਲੈ ਉੱਤੇ ਰੱਖ ਕੇ ਤੇ ਕੱਟ ਦੇ, ਥੱਲੋਂ ਰੋਟੀ ਗੋਲ ਹੋ ਜਾਏਗੀ। ਐਵੇਂ ਕਰਦੇ ਕਰਦੇ ਤੈਨੂੰ ਜਾਚ ਆਈ ਜੇ।
ਇਹਦੀਆਂ ਵਿੰਗੀਆਂ ਟੇਢੀਆਂ ਖਾ ਕੇ ਤੇ ਅਸੀਂ ਵੀ ਵਿੰਗੇ ਟੇਢੇ ਹੋ ਗਏ।
ਬਸ ਬਸ ਕਰੋ ਚਾਚੀ ਜੀ, ਤੇ ਮੰਮੀ ਤੁਸੀਂ ਵੀ ਨਾ। ਚਾਚੀ ਜੀ, ਤੁਸੀਂ ਤਾਂ ਮੈਨੂੰ ਬੜਾ ਆਪਣੀ ਧੀ ਧੀ ਕਹਿੰਦੇ ਹੋ, ਤੇ ਹੁਣ ਜੇ ਮੰਮੀ ਸ਼ੁਰੂ ਹੋਏ ਆ ਤੇ ਤੁਸੀਂ ਨਾਲ ਹੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਉਂਝ ਤੇ ਤੁਹਾਨੂੰ ਮੇਰੇ ਹੱਥਾਂ ਦੀ ਸਬਜ਼ੀ ਬੜੀ ਸਵਾਦ ਲੱਗਦੀ ਹੈ, ਤੇ ਤੁਸੀਂ ਚਾਚੀ ਜੀ ਦਲੀਆ ਤੇ ਰਾਤੀ ਤੁਸੀਂ ਕਹਿੰਦੇ ਪਏ ਸੀ ਮੈਨੂੰ ਇੱਕ ਪਲੇਟ ਹੋਰ ਪਾ ਕੇ ਦੇ ਦੇ, ਇੰਨਾ ਸਵਾਦ ਦਲੀਆ, ਨਮਕ ਮਿਰਚ ਬਿਲਕੁਲ ਮੇਰੇ ਹਿਸਾਬ ਨਾਲ ਪਾਇਆ, ਮੇਰਾ ਬੀਪੀ ਵੱਧਦਾ। ਤੇ ਹੁਣ ਜੇ ਮੰਮੀ ਨੇ ਕੁਝ ਕਹਿ ਦਿੱਤਾ ਤੇ ਤੁਸੀਂ ਨਾਲ ਹੀ ਤੀਲੀ ਲਾਣੀ ਸ਼ੁਰੂ ਕਰਤੀ ਹੈ। ਤੇ ਮੰਮੀ ਜੀ ਕੀ ਗੱਲ, ਤੁਹਾਨੂੰ ਤੁਹਾਡੇ ਮਤਲਬ ਦੀ ਅੱਜ ਤੱਕ ਸਬਜ਼ੀ ਨਹੀਂ ਮਿਲੀ, ਰੋਟੀ ਨਹੀਂ ਮਿਲੀ?
ਕੀ ਨੀ ਕੀ ਬਣਾਉਣ ਡਈ ਐ ਤੂੰ?
ਮੰਮੀ, ਸਾਰਾ ਕੁਛ ਹੀ ਤਾਂ ਮੈਂ ਕਰਦੀ ਆ। ਤਿੰਨ ਟਾਈਮ ਦੀ ਰੋਟੀ ਸਬਜ਼ੀ ਆ, ਸਿਰਫ ਨਾਸ਼ਤਾ ਚਾਚੀ ਜੀ ਬਣਾਉਂਦੇ ਆ। ਤੇ ਜੇ ਤੁਸੀਂ ਕੋਈ ਗੱਲ ਕੀਤੀ ਆ ਤੇ ਉਹਨਾਂ ਨੇ ਨਾਲ ਹੀ ਮੌਕਾ ਫੜ ਲਿਆ, ਯਾਨੀ ਕਿ ਤੁਸੀਂ ਮੈਨੂੰ ਉੱਪਰੋਂ ਉੱਪਰੋਂ ਹੀ ਧੀ ਕਹਿੰਦੇ ਹੋ ਨਾ।
ਨਹੀਂ ਨਹੀਂ, ਮੈਂ ਤਾਂ ਰੋਟੀਆਂ ਦੀ ਗੱਲ ਕੀਤੀ ਆ।
ਬਸ ਕਰੋ ਚਾਚੀ ਜੀ, ਬਸ।
ਤੇ ਮੈਂ ਵੀ ਉਹ ਨੋਰਮਲ ਜੀ ਗੱਲ ਕੀਤੀ ਵੀ ਦਲੀਏ 'ਚ ਵੀ।
ਨੋਰਮਲ ਨਹੀਂ, ਪਰ ਮੈਨੂੰ ਪਤਾ ਲੱਗ ਗਿਆ ਕਿ ਜਿਹੜੀ ਘਰ ਦੀ ਨੂੰਹ ਹੁੰਦੀ ਹੈ ਨਾ, ਉਹ ਨੂੰਹ ਹੀ ਰਹਿੰਦੀ ਹੈ, ਉਹ ਕਦੀ ਧੀ ਨਹੀਂ ਬਣ ਸਕਦੀ। ਉਹ ਕਿਉਂ ਕਿ ਜੇ ਤੁਹਾਡੇ ਵਰਗੀਆਂ ਸੱਸਾਂ ਹੋਣ ਤੇ ਉਹ ਉਹਨੂੰ ਕਦੀ ਧੀ ਬਣਨ ਹੀ ਨਹੀਂ ਦਿੰਦੀਆਂ।
ਅੱਛਾ ਠੀਕ ਹੈ, ਤੈਨੂੰ ਹੁਣ ਟੰਮਣੇ ਤੇ ਬਿਠਾ ਦਿੰਦੇ ਆ। ਮੈਂ ਇਸ ਤਰ੍ਹਾਂ ਕਰਨੀ ਆ, ਕੋਠੇ ਜਾ ਕੇ ਨਾ ਸਪੀਕਰ 'ਚ ਬੋਲਣੀ ਆ, ਪੂਜਾ ਹੁਣ ਸਾਡੀ ਨੂੰਹ ਨਹੀਂ ਜੀ, ਸਾਡੀ ਧੀ ਹੈਗੀ ਹੈ। ਫੇਰ ਹੀ ਤੈਨੂੰ ਪਤਾ ਲੱਗੇਗਾ ਤੂੰ ਸਾਡੀ ਧੀ ਹੈ।
ਜਦੋਂ ਤੁਸੀਂ ਵਿਆਹਣ ਜਾਂਦੇ ਹੋ ਉਹਦਾ ਤਾਂ ਤੁਸੀਂ ਇਹੋ ਹੀ ਕਹਿੰਦੇ ਹੋ, ਇਹ ਸਾਡੀ ਨੂੰਹ ਨਹੀਂ, ਇਹਨੂੰ ਅਸੀਂ ਆਪਣੀ ਧੀ ਬਣਾ ਕੇ ਰੱਖਣਾ ਹੈ।
ਤੇ ਕਿਹੜੀ ਕਮੀ ਰੱਖੀ ਤੇਰੇ 'ਚ?
ਬਸ ਕਰੋ ਭੈਣ ਜੀ, ਬਹੁਤ ਹੋ ਗਿਆ, ਬਸ ਕਰੋ। ਜੋ ਕਹਿਣ ਡਈ ਆ ਨਾ ਕੁੜੀ, ਸਹੀ ਕਹਿਣ ਡਈ ਆ। ਵਾਕਿਆ ਹੀ ਆਪਾਂ ਉਹਨੂੰ ਧੀ ਨਹੀਂ ਸਮਝਿਆ, ਨੂੰਹ ਸਮਝਿਆ, ਨੂੰਹ। ਤਾਂ ਹੀ ਇੰਨੀਆਂ ਗੱਲਾਂ ਕਰਨ ਡਈਆਂ। ਤੂੰ ਬੋਲੀ, ਮੈਂ ਵੀ ਬੋਲੀ, ਇਹ ਵੀ ਬੋਲੇ, ਬਾਕੀ ਕੀ ਰਹਿ ਗਿਆ?
ਸਹੀ ਗੱਲ ਹੈ ਭੈਣ ਜੀ, ਗਲਤੀ ਸਾਡੀ ਹੈਗੀ ਜੇ। ਆਹ ਬੋਲਦੇ ਸਨ, ਅਸੀਂ ਨਾਲ ਹੀ ਬੋਲਣਾ ਸ਼ੁਰੂ ਹੋ ਜਾਂਦੇ ਸਾਂ। ਅਸੀਂ ਉਹਦੀ ਫੀਲਿੰਗਸ ਨਹੀਂ ਸਮਝੇ, ਅਸੀਂ ਉਹਨੂੰ ਜ਼ਿਆਦਾ ਹੀ ਬੇਇੱਜ਼ਤੀ ਉਹਦੀ ਕਰਨ ਲੱਗ ਪੈਂਦੇ ਸਾਂ। ਜੇ ਅਸੀਂ ਉਹਨੂੰ ਧੀ ਕਿਹਾ ਸੀ ਨਾ, ਧੀ ਸਮਝਦੇ, ਪਰ ਅਸੀਂ ਧੀ ਨਹੀਂ ਸਮਝੇ। ਅਸੀਂ ਤਾਂ ਉਹਨੂੰ ਨੂੰਹ ਵਾਲਾ ਦਰਜਾ ਵੀ ਨਹੀਂ ਚੱਜ ਨਾਲ ਦਿੱਤਾ ਵਿਚਾਰੀ ਨੂੰ। ਗਲਤੀ ਸਾਡੀ ਪੂਰੀ ਹੈ। ਪੂਜਾ ਪੁੱਤ, ਸਾਨੂੰ ਮਾਫ ਕਰ ਦੇ, ਸਾਡੀ ਗਲਤੀ ਹੈ। ਜਦੋਂ ਤੇਰੇ ਨਾਲ ਕੋਈ ਗੱਲ ਕਰਦੇ ਸਨ ਨਾ, ਸਾਨੂੰ ਦੋਨਾਂ ਜਣੇ ਨੂੰ ਇੱਕ ਜਣੇ ਨੂੰ ਤੇਰੇ ਹੱਕ 'ਚ ਬੋਲਣਾ ਚਾਹੀਦਾ ਸੀ, ਪਰ ਅਸੀਂ ਤੇ ਜ਼ਿਆਦਾ ਹੀ ਗੱਲਾਂ ਕੀਤੀਆਂ। ਮਾਫ ਕਰ ਦੇ।
ਚਾਚੀ ਜੀ, ਮੇਰੇ ਤੋਂ ਮਾਫੀ ਮੰਗ ਕੇ ਮੈਨੂੰ ਨਾ ਇਦਾਂ ਸ਼ਰਮਿੰਦਿਆ ਨਾ ਕਰੋ, ਤੁਸੀਂ ਮੇਰੇ ਤੋਂ ਵੱਡੇ ਜੀ। ਗੱਲ ਇਹ ਨਹੀਂ ਹੈ, ਗੱਲ ਹੈ ਸਮਝਣ ਦੀ ਕਿ ਜੇ ਇੱਕ ਮਾਂ ਮੈਨੂੰ ਕੁਝ ਕਹਿ ਰਹੀ ਹੈ, ਪਰ ਤੁਸੀਂ ਮੇਰੀਆਂ ਦੋ ਦੋ ਮਾਵਾਂ ਨਾਲ ਸੀ, ਕੋਈ ਵੀ ਮੇਰੇ ਹੱਕ 'ਚ ਨਹੀਂ ਖੜਾ ਹੋਇਆ ਕਿ ਇਹ ਨੂੰਹ ਦੇ ਘਰ ਵਿੱਚ ਕੋਈ ਦਰਜਾ ਨਹੀਂਗਾ ਕਿ ਉਹਨੂੰ ਵੀ ਰਿਸਪੈਕਟ ਮਿਲੇ। ਜਾਂ ਤੇ ਉਹ ਕੋਈ ਕੰਮ ਨਾ ਕਰਦੀ ਹੋਵੇ, ਕਿਸੇ ਦੀ ਇੱਜ਼ਤ ਨਾ ਕਰਦੀ ਹੋਵੇ, ਫਿਰ ਤੇ ਆਪਾਂ ਕਹੀਏ ਵੀ, ਪਰ ਜਿੱਥੇ ਦਿਖ ਰਿਹਾ ਕਿ ਜੇ ਉਹ ਸਭ ਕੁਝ ਕਰਦੀ ਵੀ ਪਈ ਹੈ, ਇੱਕ ਮਾਂ ਗਲਤ ਹੈ, ਬਜਾਏ ਕਿ ਉਸਨੂੰ ਸਮਝਾਉਣ ਦੇ ਜਾਂ ਨੂੰਹ ਦੇ ਨਾਲ ਖੜੇ ਹੋਣ ਦੇ, ਤੁਸੀਂ ਵੀ ਉਹਨਾਂ ਨਾਲ ਮਿਲ ਗਏ, ਤੁਸੀਂ ਵੀ ਉਹ ਨੂੰਹ ਨੂੰ ਬੁਰਾ ਕਹਿਣ ਲੱਗ ਪਏ।
ਕਿਉਂ? ਉਹ ਬਗਾਨੀ ਹੈ ਨਾ, ਘਰ ਦੀ ਧੀ ਨਹੀਂ ਹੈ।
ਕੋਈ ਗੱਲ ਪੂਜਾ, ਹੁਣ ਅੱਗੋਂ ਤੋਂ ਨਾ ਤੇਰੇ ਨਾਲ ਅਸੀਂ ਖੜੇ ਹਾਂ।
ਪੂਜਾ, ਮੈਨੂੰ ਵੀ ਮਾਫ ਕਰ ਦੇ ਪੁੱਤ। ਵੱਡੀਏ, ਤੂੰ ਵੀ ਸੁਣ ਲੈ ਗੱਲ ਹੁਣ ਕੰਨ ਖੋਲ ਕੇ। ਅਸੀਂ ਉਹਦੇ ਨਾਲ ਹੀ। ਜੇ ਤੂੰ ਇਹਨੂੰ ਕੁਛ ਕਿਹਾ, ਧੀ ਨਾ ਸਮਝਿਆ, ਧੀ ਨਾ ਬਣਾ ਕੇ ਰੱਖਿਆ, ਤੇ ਤੇਰੀ ਖੈਰ ਨਹੀਂ ਹੋਗੀ। ਸਾਡੀ ਉਹ ਧੀ ਉਹ।
ਨੂੰਹ ਹੋਏਗੀ ਇਹਨਾਂ ਦੀ, ਸਾਡੀ ਧੀ ਜੇ।
ਹਾਂ, ਅਸੀਂ ਸਾਥ ਉਹਦਾ ਦੇਣਾ ਹੀ, ਤੇਰਾ ਨਹੀਂ ਹੁਣ ਦੇਣਾ।
ਨਹੀਂ,
ਤੇ ਸਾਰੇ ਰੀਤੀ ਰਿਵਾਜ ਵੀ ਖਤਮ ਕਰੋ।
ਖਤਮ ਹੋ ਗਏ ਨੇ?
ਆਹੋ।
ਹੁਣ ਮੇਰੀ ਵੀ ਇਹ ਧੀ ਹੈ।
ਹਾਂ।
ਅੱਛਾ,
ਹਾਂ, ਮੈਂ ਧੀ ਬਣਾ ਕੇ ਰੱਖਾਂਗੀ।
ਹਲੋ,
ਮੇਰੀਆਂ ਵੀ ਅੱਖਾਂ ਖੁੱਲ ਗਈਆਂ, ਮੇਰੀ ਧੀ ਹੈ ਹੁਣ।
ਚਲੋ ਠੀਕ ਹੈ ਜੀ,
ਹਾਂ
ਚਲੋ ਜੀ, ਹੁਣ ਇਹਨਾਂ ਤਿੰਨਾਂ ਸੱਸਾਂ ਨੂੰ ਤੇ ਸਮਝ ਲੱਗ ਗਈ ਆ, ਤੇ
ਸਤਿ ਸ਼੍ਰੀ ਅਕਾਲ ਤੁਹਾਨੂੰ ਸਰ।
ਹਾਂ,
ਹੁਣ ਤੁਸੀਂ ਦੱਸੋ ਤੁਹਾਡੇ ਘਰਾਂ 'ਚ ਕੀ ਕੀ ਚੱਲਦਾ, ਤੇ ਤੁਸੀਂ ਨੂੰਹ ਨੂੰ ਧੀ ਸਮਝਦੇ ਹੋ ਕਿ ਨੂੰਹ ਨੂੰ ਨੂੰਹ ਹੀ ਸਮਝਦੇ ਹੋ? ਤੇ ਜਿਹੜੀਆਂ ਬਾਕੀ ਦੀਆਂ ਦਰਾਣੀਆਂ ਜਠਾਣੀਆਂ ਜਾਂ ਕਹਿ ਲਓ ਚਾਚੀਆਂ ਤਾਈਆਂ ਨੇ, ਉਹ ਵੀ ਉਹਨਾਂ ਇੱਕ ਦੀ ਨੂੰਹ ਨੂੰ ਆਪਣੀ ਧੀ ਸਮਝਦੀ ਆ ਕਿ ਉਹਦੀ ਨੂੰਹ ਨੂੰ ਅੱਗੋਂ ਹੋਰ ਹੀ ਭੜਕਾਉਣ ਜਾਂਦੀ ਹੈ?
ਨਹੀਂ ਨਹੀਂ ਜੀ, ਤੁਸੀਂ ਵੀ ਹੁਣ ਧੀਆਂ ਹੀ ਸਮਝਣਾ ਜੇ ਨੂੰਹਾਂ ਨੂੰ, ਨੂੰਹ ਨਹੀਂ ਸਮਝਣਾ, ਉਹ ਵੀ ਧੀ ਹੈ।
ਹਾਂ।
ਇਹ ਗੱਲ ਹੈ ਪੂਜਾ, ਅੱਜ ਕੱਲ੍ਹ ਨਾ ਸੱਸਾਂ ਵੀ ਨਾ ਮਤਲਬ ਕਿ ਨੂੰਹਾਂ ਨੂੰ ਕਹਿਣਗੀਆਂ ਤੂੰ ਸਾਡੀ ਧੀ ਏ, ਤੂੰ ਸਾਡੀ ਧੀ ਏ, ਪਰ ਸਮਝਦੀਆਂ ਕੋਈ ਨਹੀਂ ਧੀਆਂ। ਆਹ ਨਾਲ ਜਿਹੜਾ ਸ਼ਰੀਕਾ ਹੁੰਦਾ, ਚਾਚੀਆਂ ਤਾਈਆਂ, ਇਹ ਤੇ ਸਮਝਦੀ ਅੱਗ ਵੀ ਲਾ ਜਾਣਗੀਆਂ, ਸਾਡੀ ਧੀ ਏ, ਸਾਡੀ ਧੀ ਏ, ਪਰ ਧੀ ਸਮਝਦੇ ਕੋਈ ਨਹੀਂ। ਵਾਕਈ ਸਹੀ ਗੱਲ ਜੇ, ਨੂੰਹਾਂ ਹੀ ਸਮਝਦੀਆਂ ਜੇ। ਪਰ ਇੱਕ ਗੱਲ ਮੈਂ ਤੁਹਾਨੂੰ ਕਹਾਂ, ਨੂੰਹ ਨੂੰ ਨੂੰਹ ਨਾ ਸਮਝੀਏ, ਆਪਣੀ ਸਹੇਲੀ ਧੀ ਵੀ ਨਾ ਸਮਝੀਏ, ਕਿਉਂਕਿ ਅਸੀਂ ਜੇ ਇਹਨਾਂ ਨੂੰ ਆਪਣੀ ਸਹੇਲੀਆਂ ਬਣਾ ਕੇ ਰੱਖਾਂਗੇ ਨਾ, ਤੇ ਸਾਡੇ ਨਾਲ ਹਰ ਗੱਲ ਕਰਨਗੀਆਂ, ਦੁੱਖ ਦੀ ਸੁੱਖ ਦੀ, ਕੰਮ ਸਾਡੇ ਇਹਨਾਂ ਨੇ ਹੀ ਆਉਣਾ ਹੈਗਾ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਆਪਣੀ ਸਹੇਲੀਆਂ ਸਮਝੀਏ। ਜੇ ਇਹ ਸਾਡੀਆਂ ਸਹੇਲੀਆਂ ਬਣ ਗਈਆਂ ਤੇ ਮੈਨੂੰ ਨਹੀਂ ਲੱਗਦਾ ਬਾਹਰ ਸਾਨੂੰ ਸਹੇਲੀਆਂ ਲੱਭਣ ਦੀ ਲੋੜ ਹੈਗੀ ਹੈ, ਕਿਉਂਕਿ ਘਰ ਵਿੱਚ ਹੀ ਬੈਠੀਆਂ ਨੇ ਤੇ ਸਮਝਦੀਆਂ ਵੀ ਨੇ ਸਾਨੂੰ, ਉਹ ਸਾਨੂੰ ਪਿਆਰ ਵੀ ਕਰਦੀਆਂ ਨੇ। ਇਸ ਕਰਕੇ ਤੁਸੀਂ ਆਪਣੀਆਂ ਸਹੇਲੀਆਂ ਸਮਝੋ ਇਹਨਾਂ ਨੂੰ, ਨੂੰਹਾਂ ਨਾ ਸਮਝੋ।
ਚਲੋ ਜੀ, ਅੱਜ ਦੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ, ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।